ਹਾਂਜੀ, ਇਸ ਵਕਤ ਤੁਸੀਂ ਸਾਨੂੰ ਦੇਖ ਰਹੇ ਹੋ ਕੈਨੇਡਾ ਦੇ ਸ਼ਹਿਰ ਐਬਸਫੋਰਡ ਤੋਂ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹ ਸਾਰਾ ਖੇਤੀ ਵਾਲਾ ਇਲਾਕਾ ਹੈ ਤੇ ਪੂਰਾ ਮਤਲਬ ਇੱਧਰ ਪੰਜਾਬੀ ਬੰਦੇ ਖੇਤੀ ਕਰਦੇ ਆ ਤੇ ਨਾਲ ਯੂ ਐਸ ਤੇ ਅਮਰੀਕਾ ਦਾ ਜਿਹੜਾ ਬਾਰਡਰ ਹੈ, ਅਸੀਂ ਇਸ ਵਲੌਗ ਦੇ ਰਾਹੀਂ ਤੁਹਾਨੂੰ ਉਹ ਦਿਖਾਉਣਾ, ਕਿਉਂਕਿ ਅਮਰੀਕਾ ਵਾਲੇ ਪਾਸਿਓਂ ਕੁਝ ਸੱਜਣਾ ਨੇ ਮਿਲਣ ਆਉਣਾ ਹੈਗਾ ਤੇ ਉਹਨਾਂ ਨਾਲ ਮਿਲਾਵਾਂਗੇ ਤੇ ਨਾਲ ਨਾਲ ਤੁਹਾਨੂੰ ਪੂਰਾ ਬਾਰਡਰ ਦਿਖਾਵਾਂਗੇ। ਵੈਸੇ ਤਾਂ ਅਸੀਂ ਇੱਕ ਦਿਨ ਪਹਿਲਾਂ ਵੀ ਗਏ ਸੀ ਪੀਸ ਆਰਚ ਕਰਕੇ, ਉਹ ਤਾਂ ਸਪੈਸ਼ਲੀ ਬਾਰਡਰ ਦੇਖਣ ਦੇ ਲਈ ਬਣਿਆ ਹੋਇਆ, ਮਤਲਬ ਟੂਰਿਸਟ ਲਈ ਉੱਥੇ ਬਹੁਤ ਸਾਰੇ ਲੋਕ ਆਉਂਦੇ ਜਾਂਦੇ ਆ। ਪਰ ਅੱਜ ਖੇਤਾਂ ਦੇ ਵਿੱਚੋਂ ਦੀ ਕਿਵੇਂ ਲੰਘਦਾ ਇਹ ਜਿਹੜਾ ਅਮਰੀਕਾ ਕੈਨੇਡਾ ਦਾ ਬਾਰਡਰ ਹੈ, ਤੇ ਉਹ ਤੁਹਾਨੂੰ ਦੇਖਣ ਨੂੰ ਮਿਲੂਗਾ। ਜਿਉਂ ਹੀ ਜੀ ਐਬਸਫੋਰਡ ਤੋਂ ਬਾਹਰ ਨਿਕਲਦੇ ਆ ਤੇ ਆਹੀ ਜੀ ਖੇਤੀ, ਆਹੀ ਜੀ ਜ਼ਮੀਨ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਆਹ ਸਾਰੇ ਖੇਤ ਆਪਣੇ ਪੰਜਾਬੀਆਂ ਦੇ ਆ ਤੇ ਅਮਰੀਕਾ ਬਾਰਡਰ ਤੱਕ ਇਹ ਸਾਰੇ ਪੰਜਾਬ ਨੇ ਭਰ ਰੱਖਿਆ ਸਾਰੇ ਫਾਰਮ। ਆਪਣੇ ਬਾਬੇ ਵੀ ਕੰਮ ਕਰਦੇ। ਵੈਸੇ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਤਾਂ ਇੱਕ ਦਿਨ ਪਹਿਲਾਂ ਸਾਰਾ ਤੇ ਏਰੀਆ ਕਿਵੇਂ ਬੈਰੀਆਂ ਟੁੱਟਦੀਆਂ। ਦੇਖੋ, ਆਪਣੇ ਕੰਮਕਾਰ ਵਾਲੇ ਬੰਦਿਆਂ ਦੇ ਪਏ ਆ। ਨੇੜੇ ਤਾਂ ਚਲੋ ਅਸੀਂ ਜਾਣਾ ਨਹੀਂ, ਤਾਂ ਪਹਿਲਾਂ ਦਿਖਾਇਆ ਹੋਇਆ। ਵੈਸੇ ਜਿਹੜੀ ਇਹ ਧਰਤੀ ਹੈ ਉੱਚੀ ਨੀਵੀਂ ਹੈ ਸਾਰੀ ਤੇ ਉਹ ਦੇਖੋ ਪਹਾੜ। ਹੁਣ ਮੌਸਮ ਥੋੜਾ ਦੁਪਹਿਰੇ ਹੋਰ ਸਾਫ਼ ਹੋ ਗਿਆ, ਦੇਖਣਾ ਸ਼ੁਰੂ ਹੋ ਗਿਆ ਹਨਾ। ਤੇ ਬਾਬਾ ਜੀ, ਇਹ ਪੂਰੇ ਦੀ ਪੂਰੀ ਪੂਰਾ ਜਿੰਨਾ ਕਬਜ਼ਾ ਹੈਗਾ ਸਾਰੀ ਪੰਜਾਬੀਆਂ ਦਾ ਜੀ?
ਤਕਰੀਬਨ ਕਹਿ ਸਕਦੇ ਆ ਵੀ ਆਪਣਾ ਸੱਠ ਤੋਂ ਸੱਤਰ ਪਰਸੈਂਟ ਆਪਣੇ ਪੰਜਾਬੀਆਂ ਨੇ, ਜਿੱਦਾਂ ਕਹਿੰਦੇ ਨੇ ਵੋਟਾਂ ਦੇ ਵਿੱਚ ਬਹੁਮਤ, ਬਹੁਮਤ ਆਪਣੇ ਪੰਜਾਬੀਆਂ ਕੋਲ ਹੀ ਆ ਤਕਰੀਬਨ।
ਹਾਂ, ਬਹੁਮਤ, ਅੱਛਾ, ਬਹੁਮਤ ਪੰਜਾਬੀਆਂ ਦੀ ਹੈ ਸਾਰੀ ਖੇਤ, ਜਿੰਨਾ ਖੇਤ ਨੇ।
ਹਾਂਜੀ ਹਾਂਜੀ ਸਰ, ਖੇਤੀਬਾੜੀ, ਹਾਂਜੀ, ਐਗਰੀਕਲਚਰ ਨਾਲ।
ਇਹ ਮੈਨੂੰ ਲੱਗਦਾ ਜਿੰਨੇ ਪੁਰਾਣੇ ਆ ਕੇ ਬੈਠੇ ਇਹ ਸਾਰੇ ਬਸ।
ਹਾਂ, ਜਿਹੜੇ ਆਪਣੇ ਪੁਰਾਣੇ ਬਜ਼ੁਰਗ ਆਏ ਆ ਜਾਂ ਜਿਨ੍ਹਾਂ ਨੇ ਆਣ ਕੇ, ਕਿਉਂਕਿ ਤੁਹਾਨੂੰ ਦੱਸਿਆ ਨਾ ਮੈਂ ਪਹਿਲਾਂ ਵੀ ਲੰਬਰ ਮਿਲ 'ਚ ਕੰਮ ਕਰਨਾ ਤੇ ਜਾਂ ਫਿਰ ਫਾਰਮਾਂ ਦੇ ਵਿੱਚ ਆਪ,
ਹਾਂ ਹਾਂ, ਨਾਲ ਬਸ ਉਹਨਾਂ ਕੁਛ ਮੈਨੂੰ ਲੱਗਦਾ ਉੱਥੋਂ ਪੰਜਾਬ ਚੋਂ ਵੀ ਖੇਤੀ ਛੱਡ ਕੇ ਆਏ ਸੀ।
ਹਾਂ, ਖੇਤੀ ਛੱਡ ਕੇ ਆਏ ਸੀ, ਫਿਰ ਇੱਥੇ ਆਣ ਕੇ ਚੁਣੀ ਵੀ ਖੇਤੀ, ਤਾਂ ਕਰਕੇ ਥੋੜਾ ਜਿਹਾ ਜ਼ਮੀਨਾਂ ਪ੍ਰੇਮ ਕਰਕੇ, ਹਾਂਜੀ, ਆਪਣੇ ਪੰਜਾਬੀ ਜ਼ਿਆਦਾ ਮੋਹ ਕਰਦੇ ਆ ਨਾ, ਫਿਰ ਤਾਂ ਜੁੜੇ ਆ।
ਹਾਂ, ਇਹ ਜ਼ਮੀਨਾਂ ਉਵੇਂ ਬਾਹਰਲੀਆਂ ਪੱਧਰ ਕਰ ਲਈ ਜੀ। ਹਾਂ ਹਾਂ,
ਫਿਰ ਆਉਣਾ ਸ਼ਾਮ ਨੂੰ ਅਮਾਨ ਫਾਰਮ ਦਿਖਾਉਣਾ, ਜ਼ੀਰੋ ਐਵਨਿਊ ਦਿਖਾਉਣੀ ਗੱਲਾਂ ਕਰ, ਨਾਲ ਹੀ ਆ ਬਾਰਡਰ।
ਬਾਰਡਰ ਕਿੰਨੀ ਦੂਰ ਹੈਗਾ ਇੱਥੋਂ? ਨਾਲ ਹੀ ਹੈ?
ਹਾਂ, ਦੋ ਬਲੋਕ, ਦੋ ਬਲੋਕ ਛੱਡ ਕੇ ਤਿੰਨ ਤੋਂ ਚਾਰ ਕਿਲੋਮੀਟਰ।
ਕਿੰਨੇ ਕਿਲੋਮੀਟਰ? ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ ਹੈ ਜੀ ਬਾਰਡਰ ਅਮਰੀਕਾ ਦਾ।
ਹੂੰ ਇੰਨਾ ਇੰਨਾ ਕੁ ਜੇ ਸਿੱਧਾ ਇੱਧਰ ਨੂੰ ਜਾਂਦੇ
ਆਹ ਟੁੱਟਦੀ ਹੈ ਜੀ ਬੈਰੀ, ਬੇਰੀ। ਇਹ ਤੋੜ ਕੇ ਖਾਣੇ ਦੇ, ਪਿੰਡ ਤੁਰੇ ਜਾਂਦੇ ਬੇਰ ਤੋੜ ਤੋੜ ਖਾ ਲੈਂਦੇ ਸੀ, ਉਹੀ ਕੰਮ ਆ। ਦੇਖੋ ਖਰਾਬ ਹੋ ਗਈ ਇਹ, ਲੇਟ ਹੋ ਗਈ ਆ, ਦੇਖੋ ਖਰਾਬ ਹੋਈ ਪਈ ਆ ਥੋੜੀ ਥੋੜੀ, ਹੂੰ।
ਪਾੜ ਜਾਂਦੀ। ਹਾਂਜੀ,
ਜਿੰਨੀ ਨਾ ਇੱਥੇ ਖੇਤੀ ਦੇਖੀ ਐ ਐਬਸਫੋਰਡ ਦੇ ਨੇੜੇ ਤੇੜੇ, ਉਹ ਸਾਰੀ ਬੈਰੀਜ਼ ਦੀ ਹੁੰਦੀ ਆ, ਬੇਰੀਆਂ ਦੀ ਕਹਿ ਦੋ। ਇਹਦੇ ਵਿੱਚ ਸਟ੍ਰਾਬੇਰੀ, ਬਲੂਬੇਰੀ, ਰਸਬੈਰੀ, ਸਾਰਾ ਕੁਝ ਆਹੀ ਕੁਝ ਹੈਗਾ। ਆਪਣੇ ਵਾਂਗੂ ਇੱਥੇ ਉਹ ਨਹੀਂ ਲੱਗਦੇ, ਮਤਲਬ ਕਣਕ ਝੋਨਾ ਨਹੀਂ ਲੱਗਦਾ। ਕਣਕ ਕਣਕ ਤਾਂ ਹੁੰਦੀ ਹੋਣੀ ਬਾਬਾ ਜੀ ਕਿ ਘੱਟ ਹੁੰਦੀ ਇੱਥੇ?
ਕਣਕ ਨਾ ਇੱਥੇ ਰਿਚਮੰਡ ਦੇ ਏਰੀਏ 'ਚ ਉਧਰਲੇ ਪਾਸੇ ਉਧਰ ਥੋੜੀ ਜਿਹੀ ਹੈਗੀ ਆ, ਜਾਂ ਫਿਰ ਹਾਂ ਉਧਰ ਅਲਬਰਟਾ ਸਾਈਡ ਆ।
ਰਿਚਮੰਡ ਦੇ ਕਣਕ ਹੁੰਦੀ ਆ, ਜਾਂ ਮੈਨੂੰ ਲੱਗਦਾ ਐਡਮਿੰਟਨ ਕੰਨੀ ਵੀ ਕਣਕ ਹੈ ਹਨਾ? ਹਾਂ, ਅਲਬਰਟਾ ਸਾਈਡ। ਇੱਧਰ ਬੀਸੀ ਚ ਨਹੀਂ ਹੁੰਦੀ ਜਮੀ।
ਹਾਂ, ਇੱਥੇ ਬੀਸੀ ਚ ਉਹ ਰਿਚਮੰਡ ਦੇ ਏਰੀਏ ਥੋੜੀ ਜਿਹੀ ਬੀਜੀ ਆ, ਕੋਈ ਜ਼ਿਆਦਾ ਨਹੀਂ ਹੈਗੀ ਇਹ।
ਅੱਛਾ, ਬੀਸੀ ਯਾਰ ਮੈਂ ਹਰ ਵਲੌਗ ਚ ਬੋਲਦਾ ਤੇ ਸੋਹਣਾ ਬਹੁਤ ਹੈ ਯਾਰ, ਇੰਨਾ ਕੁ ਜ਼ਿਆਦਾ ਸਵਰਗ ਹੈ।
ਤੇ ਬਾਕੀ ਮੈਨੂੰ ਇੱਕ ਵਾਰੀ ਨਾ ਕੋਈ ਬੰਦਾ, ਇੱਕ ਦਿਨ ਮੈਨੂੰ ਮੈਸੇਜ ਆ ਗਿਆ ਬੰਦੇ ਦਾ, ਕਹਿੰਦਾ ਬਾਈ ਤੁਸੀਂ ਸਵਰਗ ਸਵਰਗ ਕਰੀ ਜਾਂਦੇ ਹੋ, ਕਹਿੰਦਾ ਮੇਰਾ ਢੂਹਾ ਦੁਖਣ ਲੱਗ ਜਾਂਦਾ ਇੱਥੇ ਕੰਮ ਕਰਦੇ ਦਾ, ਸ਼ਿਫਟਾਂ ਲਾਉਂਦਾ ਦਾ। ਮੈਂ ਕਿਹਾ ਭਰਾਵਾ ਮੈਨੂੰ ਕਿਹੜਾ ਪੁੱਛ ਕੇ ਆਇਆ ਸੀ ਕੈਨੇਡਾ, ਵੀ ਮੇਰੀ ਸਲਾਹ ਲੈ ਕੇ ਆਇਆ ਸੀ ਮੈਂ ਕੈਨੇਡਾ ਜਾਣਾ।
ਹਾਂਜੀ।
ਘੁੰਮਣ ਫਿਰਨ ਲਈ ਤਾਂ ਵਾਕਈ ਸਵਰਗ ਹੈ, ਰਹਿਣ ਸਹਿਣ ਲਈ, ਘੁੰਮਣ ਫਿਰਨ ਲਈ ਇੰਨਾ ਸੋਹਣਾ, ਇੰਨਾ ਪੌਣ ਪਾਣੀ ਸ਼ੁੱਧ, ਹਵਾ ਪਾਣੀ ਸ਼ੁੱਧ ਹਨਾ। ਕੰਮ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਯਾਰ, ਬਿਜ਼ੀ ਲਾਈਫ, ਕੰਮ ਬਿਨਾਂ ਇੱਥੇ ਸਰਦਾ ਨਹੀਂ। ਆ ਬਜ਼ੁਰਗ ਦੇਖ ਲਓ ਕਿੰਨੀ ਕਿੰਨੀ ਉਮਰ ਦੇ, ਇਹ ਵੀ ਲੱਗੇ ਪਏ ਆ ਹਨਾ। ਕੈਨੇਡਾ 'ਚ ਜੇ ਕੰਮ ਨਹੀਂ ਤਾਂ ਬਸ ਕੁਛ ਨਹੀਂ, ਫਿਰ ਖਤਮ ਹੈ ਕਹਾਣੀ।
ਨਹੀਂ, ਸ਼ੌਂਕੀਆ ਬਜ਼ੁਰਗ ਜਿਹੜੇ ਨਾ ਕਈ ਸ਼ੌ- ਸ਼ੌਂਕੀਆ ਤੌਰ ਤੇ ਆਉਂਦੇ ਆ।
ਉਹ ਮੈਂ ਬੋਲਿਆ ਸੀ ਪਹਿਲਾਂ, ਟਾਈਮ ਪਾਸ ਲਈ ਆਉਂਦੇ ਜਦ, ਹਾਂਜੀ, ਟਾਈਮ ਗੱਲਾਂ ਬਾਤਾਂ ਕਰਨ ਨੂੰ ਟਾਈਮ ਲੰਘ ਜਾਂਦਾ।
ਹਾਂਜੀ।
ਬਾਰਡਰ ਤੋਂ ਕੁਛ ਕੁ ਪਹਿਲਾਂ ਤੇ ਅਸੀਂ ਇਹ ਮਾਨ ਫਾਰਮ ਤੇ ਰੁਕੇ ਹਾਂ ਇੱਕ, ਇਹ ਵੀ ਆਪਣੇ ਪੰਜਾਬੀ ਬੰਦਿਆਂ ਨੇ ਬਣਾਇਆ ਹੋਇਆ। ਇਹ ਬਣਾਇਆ ਤਾਂ ਕਹਿੰਦੇ ਸ਼ੁਰੂ ਸ਼ੁਰੂ ਚ ਖੇਤੀ ਦੇ ਵਿੱਚ ਥੋੜਾ ਬਹੁਤਾ ਸੀਗਾ ਤੇ ਹੁਣ ਇੰਨਾ ਕੁ ਜ਼ਿਆਦਾ ਪਪੂਲਰ ਹੋ ਗਿਆ ਇਹ ਜਿਹੜਾ ਇਹ ਫਾਰਮ। ਤੇ ਇੱਥੇ ਨਿਆਣਿਆਂ ਦੀ ਪਿਕਨਿਕ ਡੈਸਟੀਨੇਸ਼ਨ ਬਣ ਗਈ, ਨਿਆਣੇ ਘੁੰਮਣ ਫਿਰਨ ਦੇ ਲਈ ਆਉਂਦੇ ਆ ਜੀ ਇੱਥੇ ਤੇ ਸਾਰੇ। ਹਾਂਜੀ ਬਾਬਾ ਜੀ, ਕਿਵੇਂ ਹੋ? ਹੋਰ ਠੀਕ ਠਾਕ ਹੋ? ਖਾਲਸਾ ਬਾਈ ਫਤਿਹ ਜੀ। ਹੋਰ ਬਾਬਾ ਜੀ, ਚੜ੍ਹਦੀ ਕਲਾ?
ਇਹ ਸਾਡੇ ਮਾਸੜ ਜੀ, ਮਾਸੀ ਜੀ ਦੇ ਹੈਗੇ ਲੜਕੇ ਜੀ, ਇਹ ਅਮਰੀਕਾ ਤੋਂ ਨੇ।
ਅੱਛਾ ਜੀ, ਅੱਛਾ ਇਹ ਅਮਰੀਕਾ ਤੋਂ ਨੇ, ਅਮਰੀਕਾ ਤੋਂ ਇੱਥੇ ਆਏ ਆ, ਠੀਕ ਹੈ।
ਹਾਂ, ਵਾਲੇ ਆ।
ਬਾਰਡਰ ਟੱਪਣਾ ਸੌਖਾ ਨਾ ਇੱਥੋਂ।
ਇਹਨਾਂ ਨੂੰ ਤਾਂ ਆਪ ਟਪਾਉਂਦੇ ਆ।
ਗੱਡੀ ਇਹਨਾਂ ਦੀ, ਅੱਛਾ ਗੱਡੀ ਵੀ ਅਮਰੀਕਾ ਦੀ ਆ। ਉਹ ਵਾਹ, ਕੀ ਬਾਤ ਹੈ। ਵਾਸ਼ਿੰਗਟਨ ਨਿਹੰਗ, ਇਹ ਆ ਚੜ੍ਹਦੀਆਂ ਕਲਾਂ ਵਾਲੀਆਂ ਫੌਜਾਂ। ਅੱਛਾ ਮੈਂ ਇਧਰੋਂ ਥੋੜਾ ਜਿਹਾ ਦਿਖਾ ਦਾਂ ਜੀ ਆ ਫਾਰਮ ਹਨਾ।
ਇਹ ਵੀਰੇ ਦੇ ਹੋਇਆ ਸੀ ਨਾ ਭਚੰਗੀ, ਉਦੋਂ ਇਹ ਗੱਡੀ ਨਾਲ ਕਹਿੰਦੇ ਸੀ ਵੀ ਇਹ ਚ ਲੈ ਕੇ ਆਉਣਾ ਜਿੱਦਾਂ ਇੱਕ ਸ- ਹਾਂ, ਫਿਰ ਉਦੋਂ ਲਿਆ ਸੀ ਨਿਹੰਗ ਸਿੰਘ।
ਹਾਂਜੀ, ਅੱਛਾ ਗੱਡੀ ਦਾ ਨੰਬਰ ਫਿਰ ਨਿਹੰਗ ਲਿਆ ਇਹ।
ਹਾਂ
ਓਕੇ, ਨਿਹੰਗ ਸਿੰਘ, ਠੀਕ ਹੈ। ਇੱਥੇ ਨਾ ਇੱਕ ਚੀਜ਼ ਹੋਰ ਬਣੀ ਹੋਈ ਹੈ ਐਬਸਫੋਰਡ ਦੇ ਵਿੱਚ, ਉਹ ਅਸੀਂ ਤੁਹਾਨੂੰ ਦਿਖਾਉਣੀ ਮਿਸ ਕਰ ਗਏ। ਉਹਦਾ ਨਾਮ ਹੈਗਾ ਮਿਲ ਲੇਕ ਤੇ ਉਹ ਵੀ ਇੱਕ ਪਿਕਨਿਕ ਸਪੌਟ ਹੈ। ਲੋਕ ਉੱਥੇ ਆਪਣਾ ਟਾਈਮ ਟਪਾਉਣ ਦੇ ਲਈ ਫੈਮਿਲੀ ਨਾਲ, ਪਰਿਵਾਰ ਨਾਲ ਜਾਂਦੇ ਆ। ਇਹ ਵੀ ਜਗ੍ਹਾ ਬਹੁਤ ਮਸ਼ਹੂਰ ਹੈ, ਮਤਲਬ ਐਬਸਫੋਰਡ ਦੇ ਵਿੱਚ ਜੇ ਤੁਸੀਂ ਹੈਗੇ ਹੋ ਤੇ ਇਹ ਚੀਜ਼ ਬਿਨਾਂ ਇਹ ਵਲੌਗ ਅਧੂਰਾ ਸੀਗਾ।
ਟਾਈਮ ਬਿਤਾਉਣ ਲਈ ਸਰ ਨਾਲ ਤੇ ਟਪਾਉਣ ਲਈ।
ਹਾਂਜੀ, ਟਾਈਮ ਬਿਤਾਉਣ ਲਈ ਲਓ, ਟਾਈਮ ਪਾਸ ਲਈ, ਟਾਈਮ ਟਪਾਉਣ ਲਈ ਕਹਿ ਗਿਆ।
ਤੁਹਾਡੇ ਤਾਂ ਮੂੰਹ ਚੋਂ ਨਿਕਲ ਗਿਆ, ਪਰ ਕਈ ਗੱਲ ਚੱਕ ਲੈਣਗੇ ਮੁੜ ਕੇ।
ਅੱਛਾ, ਤੇ ਬਾਕੀ ਜੀ ਇਹ ਹੈ ਵੀ ਅੰਦਰੋਂ ਇਹ ਫਾਰਮ ਕਾਫੀ ਵੱਡਾ ਹੈ, ਕਾਫੀ ਸਾਰੀਆਂ ਚੀਜ਼ਾਂ ਹਨ। ਤੇ ਕਿਸੇ ਦਿਨ ਫੇਰ ਆਵਾਂਗੇ ਅਸੀਂ ਐਬਸਫੋਰਡ, ਸਰੀ ਤੋਂ ਜ਼ਿਆਦਾ ਦੂਰ ਵੀ ਨਹੀਂ, ਜਿਵੇਂ ਤੁਹਾਨੂੰ ਦੱਸਿਆ ਚਾਲੀ ਪੰਤਾਲੀ ਮਿੰਟ ਹੀ ਜਸਟ ਲੱਗਦੇ ਆ ਇੱਥੇ ਆਉਣ ਦੇ। ਤੇ ਉਦੋਂ ਅਸੀਂ ਖੇਤੀ ਦੇ ਨਾਲ ਨਾਲ ਕੁਛ ਹੋਰ ਇਹ ਫਾਰਮ ਨੂੰ ਸਾਰਾ ਅੰਦਰੋਂ ਤੁਹਾਨੂੰ ਦਿਖਾ ਕੇ ਜਾਵਾਂਗੇ ਇੱਥੇ ਕੀ ਕੁਛ ਹੈ। ਅੱਜ ਹਾਂਜੀ ਕਾਫੀ ਵੱਡਾ।
ਬਹੁਤ ਵੱਡਾ ਹੈ ਨਾ ਇਹ ਤਾਂ।
ਅੱਜ ਜਾਂਦੇ ਜਾਂਦੇ ਸਾਨੂੰ ਔਨ the ਵੇ ਆਇਆ ਸੀਗਾ ਤੇ ਫਿਰ ਮੈਨੂੰ ਅਸੀਂ ਤੁਹਾਨੂੰ ਸਿਰਫ ਇੰਟਰੋਡਿਊਸ ਕਰਾਵਾਂ ਇਹ ਪਾਰਕ ਨਾਲ। ਇਹ ਦੇਖੋ, ਇਹ ਪੁਰਾਣੇ ਟਰੈਕਟਰ ਵੀ ਇਹਨਾਂ ਨੇ ਖੜਾ ਰੱਖੇ ਆ। ਤੇ ਰਿੱਕੀ ਬਾਈ, ਇਹ ਆਪਣੇ ਪੰਜਾਬੀਆਂ ਦਾ ਜੀ, ਪੰਜਾਬੀ ਬੰਦਿਆਂ ਦਾ?
ਹਾਂਜੀ ਹਾਂਜੀ ਹਾਂਜੀ।
ਤੇ ਕੀ ਕੁਛ ਹੈ ਇੱਥੇ ਮਤਲਬ ਫਾਰਮ 'ਚ ਮੇਨਲੀ?
ਇਹਦੇ ਵਿੱਚ ਮੋਸਟਲੀ ਜਿਹੜੀਆਂ ਕਿਡਸ ਲਈ ਐਕਟੀਵਿਟੀ ਜ਼ਿਆਦੇ ਆ, ਜਿੱਦਾਂ ਬੱਚੇ ਆਉਂਦੇ ਉਹਨਾਂ ਲਈ ਬਣਾਇਆ ਹੋਇਆ, ਜਿੱਦਾਂ ਟਰੈਕਟਰ ਟਰਾਲੀ ਦੇ ਉੱਪਰ ਖੇਤਾਂ ਦੇ ਵਿੱਚ ਲੈ ਕੇ ਜਾਂਦੇ ਆ, ਇੱਕ ਛੋਟੀ ਜਿਹੀ ਟ੍ਰੇਨ ਵੀ ਆ।
ਅੱਛਾ ਅੱਛਾ,
ਤੇ ਜਿੱਦਾਂ ਜਦੋਂ ਕੋਰਨ ਵੱਡੀ ਹੋ ਜਾਂਦੀ ਆ, ਉਹਦੇ ਵਿੱਚ ਦੀ ਹਿਡਨ ਸਟਰੀਟ ਵਗੈਰਾ ਬਣਾ ਦਿੰਦੇ ਆ।
ਮੇਨਲੀ ਮਤਲਬ ਪੰਜਾਬ ਨੂੰ, ਮਿੰਨੀ ਪੰਜਾਬ ਨੂੰ ਇੰਟਰੋਡਿਊਸ ਕਰਾਉਂਦਾ ਉਹ।
ਹਾਂ ਹਾਂ, ਸੇਮ ਇਹੀ ਚੀਜ਼ ਆ।
ਇਹੀ ਆ ਖੇਤਾਂ ਨਾਲ, ਟਰਾਲੀਆਂ ਨਾਲ, ਟਰੈਕਟਰਾਂ ਨਾਲ, ਮਤਲਬ ਆਪਣੇ ਪਸ਼ੂਆਂ ਨਾਲ, ਪਸ਼ੂ ਵੀ ਰੱਖੇ ਇਹਨਾਂ ਨੇ?
ਹਾਂਜੀ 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 ਹਾਂ, ਹਾਂਜੀ, ਭੇਡਾਂ ਬੱਕਰੀਆਂ ਹੀ ਹੈਗੀਆਂ ਇਹਨਾਂ ਕੋਲ।
ਅੱਛਾ, ਭੇਡਾਂ ਬੱਕਰੀਆਂ ਵੀ ਰੱਖੀਆਂ।
ਹਾਂਜੀ ਹਾਂਜੀ ਹਾਂਜੀ।
ਮੇਨਲੀ ਬਸ ਇਹ ਹੈ ਵੀ ਨਿਆਣਿਆਂ ਨੂੰ ਪੰਜਾਬ ਦਿਖਾਉਂਦਾ ਵੀ ਹਾਂ ਪੰਜਾਬ ਕਿੱਥੇ ਹੈ।
ਮੁਰਗੇ ਮਾਰਗੇ ਸਾਰਾ ਕੁਛ ਹੈਗਾ। ਹਾਂਜੀ ਹਾਂਜੀ।
ਚਲੋ ਵਧੀਆ ਵਧੀਆ ਉਦਮ ਹੈ ਹਨਾ।
ਵਧੀਆ ਗੱਲ ਹੈ।
ਹਾਂਜੀ ਹਾਂਜੀ।
ਚਲੋ ਕਿਸੇ ਦਿਨ ਫੇਰ ਆਵਾਂਗੇ ਵੀ ਇੱਥੇ।
ਆਹ ਦੇਖੋ, ਬੱਕਰੀਆਂ ਸੂਰ ਬਣਾ ਰੱਖੇ।
ਤੇ ਦੇਖੋ ਮੈਸੀ ਖੜੇ ਤੇ ਉਧਰਲੇ ਪਾਸੇ ਕਿੱਥੇ। ਅੱਛਾ, ਆਹ ਤਾਂ ਊਂ ਬਣਾਏ ਹੋਏ ਆ। ਆਹ ਮਿੱਲ ਮੁੱਲ ਵੀ ਬਾਈ ਜੀ ਇਹਨਾਂ ਨੇ ਕੀ ਲਾ ਰੱਖਿਆ ਇਹ? ਅੱਛਾ, ਬੀਅਰ ਵੀ ਬਣਦੀ ਇੱਥੇ। ਓਕੇ। ਆਹ ਦੇਖੋ ਜੀ, ਜੌਂਡੀਅਰ ਟਰੈਕਟਰ ਖੜਾ ਰੱਖੇ ਨੇ ਪੁਰਾਣੇ। ਇਹ ਬਾਈ ਜੀ ਇਹਨਾਂ ਨੇ ਲੈ ਕੇ ਖੜਾਏ ਆ ਸਾਰੇ ਇੱਕ?
ਨਹੀਂ, ਇਹਨਾਂ ਦੀ ਆ ਪੁਰਾਣੇ ਪੁਰਾਣੇ ਟਾਈਮ ਦੇ ਖੇਤੀ ਕਰਦੇ ਹੋਣਗੇ।
ਅੱਛਾ, ਇਹਨਾਂ ਦੀ ਹੈ, ਮਤਲਬ ਪੁਰਾਣੀ ਇਹਨਾਂ ਦੀ ਖੇਤੀ ਹੋਣੀ ਪਹਿਲਾਂ, ਉਵੇਂ ਖੜਾ ਲਏ।
ਹੂੰ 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 ਇਹਨਾਂ ਦੀ ਖੇਤੀ ਹੋਣੀ।
ਠੀਕ ਹੈ, ਠੀਕ ਹੈ, ਠੀਕ ਹੈ। ਇਧਰੋਂ ਦਿਖਾ ਦੇਣਾ ਤੁਹਾਨੂੰ ਮੈਂ।
ਹੂੰ ਹੂੰ ਹੂੰ।
ਤੇ ਬਾਈ ਇੱਕ ਜਿਹੜੇ ਸਾਈਡ ਆਪਾਂ ਜਾਣਾ ਹੈ, ਹਜੇ ਆਪਾਂ ਕਹਿੰਦੇ ਸੀਗੇ ਉਧਰ ਫਾਰਮਿੰਗ ਵੱਧ, ਓਲੀਵਰ ਹੈ ਉਹ ਏਰੀਆ, ਉਧਰ ਕੀ ਕੁਛ ਹੈ ਜ਼ਿਆਦਾ?
ਹਾਂ, ਉਹ ਓਲੀਵਰ ਹੈ, ਸੋਇਸ ਓਲੀਵਰ। ਉਧਰ ਸਾਰਾ ਫਰੂਟ ਵਗੈਰਾ ਉਧਰ ਹੀ ਹੁੰਦਾ।
ਅੱਛਾ, ਫਰੂਟ ਉਧਰ ਹੁੰਦਾ, ਅੰਗੂਰ।
ਹਾਂ, ਗ੍ਰੇਪਸ ਹੋ ਗਏ, ਐਪਲ ਹੋ ਗਏ, ਹਾਂ, ਚੈਰੀ ਹੋ ਗਈ ਸਾਰਾ।
ਹਾਂ, ਅੱਛਾ,
ਹਾਂ, ਸਟ੍ਰਾਬੇਰੀ ਵਗੈਰਾ। ਇੱਥੇ ਤਾਂ ਬੇਰੀ ਹੁੰਦੀ ਆ, ਬੇਰੀ ਇੱਥੋਂ ਲੋਕ ਉੱਥੇ ਸੇਲ ਕਰਦੇ ਆ, ਉੱਥੋਂ ਫਰੂਟ ਲੈ ਆਉਂਦੇ।
ਹਾਂ, ਅੱਛਾ, ਮਤਲਬ ਜਿੰਨ ਜਿੰਨੀ ਐਬਸਫੋਰਡ ਖੇਤੀ ਹੈ, ਇੰਨੀ ਖੇਤੀ ਓਲੀਵਰ ਚ ਹੈ।
ਹੂੰ। ਹਾਂ।
ਉਹ ਵੀ ਫਿਰ ਆਪਾਂ ਕਿਸੇ ਦਿਨ ਦਿਖਾ ਸਕਦੇ ਹਾਂ ਹਨਾ, ਮਤਲਬ ਪੰਜਾਬੀਆਂ ਦੇ ਕੰਮ ਕਰ ਮੇਨਲੀ।
ਹੂੰ ਹੂੰ ਉਹ ਵੀ ਦੇਖਾਂਗੇ ਆਪਾਂ। ਹਾਂ ਹਾਂ, ਉਹ ਵੀ ਬਹੁਤ ਬਹੁਤ ਵਧੀਆ ਫਾਰਮ ਨੇ।
ਠੀਕ ਆ, ਚਲੋ ਹੁਣ ਤੇ ਅਸੀਂ ਜੀ ਇੱਥੋਂ ਵੈਸੇ ਅੰਦਰ ਅੱਗੇ ਨੂੰ ਹੋਰ ਵੀ ਹੈ ਹਨਾ।
ਹੂੰ ਹੂੰ। ਹਾਂ ਹਾਂ, ਅੰਦਰ
ਚਲੋ ਫਿਰ ਕਿਸੇ ਦਿਨ ਸਪੈਸ਼ਲ ਆਵਾਂਗੇ ਜੀ। ਅੱਜ ਤਾਂ ਤੁਹਾਨੂੰ ਇੰਨਾ ਕੁ ਦਿਖਾਉਣਾ ਸੀਗਾ। ਬਾਹਰੋਂ ਗੋਰੇ ਗੋਰੀਆਂ ਵੀ ਆਉਂਦੇ ਦੇਖੋ ਆਪਦੇ ਜਵਾਕਾਂ ਨੂੰ ਲੈ ਕੇ, ਤੇ ਆ ਸਾਰੇ ਗੋਰੇ ਬੈਠੇ ਆ ਹਨਾ, ਇਹਨਾਂ ਦਾ ਵੀ ਟਾਈਮ ਪਾਸ ਹੁੰਦਾ ਵਧੀਆ।
ਹੂੰ ਹੂੰ।
ਆਹ ਦੇਖੋ ਤੁਹਾਨੂੰ ਉੱਪਰ ਜਾ ਕੇ ਦਿਖਾਉਣਾ, ਸਾਰੇ ਗੋਰੇ ਆਏ ਹੋਏ ਆ। ਅੰਦਰ ਮਾਰਕੀਟ ਵੀ ਹੈ ਤੇ ਮਾਰਕੀਟ 'ਚ ਕਾਫੀ ਕੁਝ ਮਿਲਦਾ ਹੋਣਾ ਜੀ, ਹਾਂ, ਦਿਖਾਉਣ ਨੂੰ ਕਰਨ ਨੂੰ ਹਨਾ। ਅੰਦਰ ਸੇਲ ਵੀ ਕਰਦੇ ਆ ਚੀਜ਼ਾਂ ਆਪਣੀਆਂ ਇਹ। ਹੁਣ ਬਾਰਡਰ ਚੱਲੀਏ ਸਿੱਧਾ?
ਹਾਂਜੀ, ਆਪਾਂ ਨੂੰ ਬਾਰਡਰ।
ਚਲੋ ਹਾਂਜੀ। ਮੈਂ ਨਾ ਬਾਬਾ ਜੀ ਨੂੰ ਪੁੱਛ ਰਿਹਾ ਸੀਗਾ ਕਿ ਅਮਰੀਕਾ ਵਾਲੇ ਪਾਸੇ ਕਿਵੇਂ ਹੈਗਾ, ਵੀ ਉਹ ਉਧਰ ਕਿਵੇਂ ਦਾ ਦਿਖਦਾ, ਕਿਉਂਕਿ ਇਹ ਤਾਂ ਉਧਰੋਂ ਨੇ, ਤੇ ਕਹਿੰਦੇ ਉਧਰ ਵੀ ਸੇਮ ਹੀ ਹੈ ਜਿਵੇਂ ਇੱਧਰ ਆਪਣੇ ਪੰਜਾਬੀਆਂ ਨੇ ਕਬਜ਼ਾ ਕੀਤਾ ਹੋਇਆ ਸਾਰੇ ਮੇਨ ਇਹਦੇ ਇੰਡਸਟਰੀ ਤੇ ਟਰੱਕਿੰਗ ਦਾ ਜ਼ਿਆਦਾ ਇੱਥੇ ਪੰਜਾਬੀਆਂ ਦਾ, ਖੇਤੀ ਦਾ, ਤੇ ਉਧਰ ਵੀ ਕਹਿੰਦੇ ਸੇਮ ਹੀ ਹੈ, ਉਧਰ ਵੀ ਪੰਜਾਬੀਆਂ ਉਧਰ ਵੀ ਪੰਜਾਬੀਆਂ ਦੇ ਵੱਡੇ ਵੱਡੇ ਫਾਰਮ ਹੈ ਜੀ।
ਵਾਟਕਮ ਕਾਉਂਟੀ ਦੀ ਅੱਧਿਓਂ ਜ਼ਿਆਦਾ ਫਾਰਮਿੰਗ ਪੰਜਾਬੀਆਂ ਦੀ ਹੈ ਜਿਹੜੀ ਇੱਥੋਂ ਬਾਰਡਰ ਦੇ
ਅੱਛਾ, ਜਿਹੜੀ ਅਮਰੀਕਾ ਵਾਲੇ ਪਾਸੇ ਕਾਉਂਟੀ ਪੈਂਦੀ ਹੈ, ਪਹਿਲੀ ਕਾਉਂਟੀ ਆਊਗੀ।
ਪਹਿਲੀ ਕਾਉਂਟੀ, ਹਾਂਜੀ।
ਕਾਉਂਟੀ ਮਤਲਬ ਜ਼ਿਲ੍ਹਾ ਕਹਿ ਸਕਦੇ ਹੋ ਤੁਸੀਂ ਵੀ, ਜਿਹੜਾ ਪਹਿਲਾ ਜ਼ਿਲ੍ਹਾ ਅਮਰੀਕਾ ਦਾ, ਤੇ ਬਾਰਡਰ ਟੱਪ ਕੇ ਸਾਰਾ ਪੰਜਾਬੀਆਂ, ਅੱਧੇ ਤੋਂ ਵੱਧ ਪੰਜਾਬੀ ਬੈਠਾ ਉੱਥੇ। ਤੇ ਬਾਕੀ ਇਹ ਹੈ ਜਿੰਨੇ ਤੁਹਾਨੂੰ ਇਹ ਐਬਸਫੋਰਡ ਦੇ ਨੇੜੇ ਤੇੜੇ ਖੇਤਾਂ 'ਚ ਵੱਡੇ ਵੱਡੇ ਘਰ ਮਿਲਣਗੇ, ਯਾਰਡ ਮਿਲਣਗੇ ਟਰਾਲਿਆਂ ਵਾਲੇ ਹਨਾ, ਸਭ ਪੰਜਾਬੀ ਸਾਂਭੀ ਬੈਠੇ ਨੇ। ਪੁਰਾਣੇ ਪੰਜਾਬੀਆਂ ਨੇ ਕੰਮਕਾਰ ਆਪਣੇ ਸੈੱਟ ਬਹੁਤ ਕੀਤੇ ਨੇ। ਖੈਰ ਜਿਵੇਂ ਤੁਸੀਂ ਪਿਛਲੇ ਵਲੌਗਸ ਦੇ ਰਾਹੀਂ ਦੇਖਿਆ ਸੀ, ਸਟੂਡੈਂਟ ਨੂੰ ਕੰਮ ਨਹੀਂ ਮਿਲ ਰਿਹਾ ਜਾਂ ਹੋਰ ਹਨਾ, ਤੇ ਨਵਿਆਂ ਦਾ ਹੁਣ ਕੰਮਕਾਰ ਦਾ ਔਖਾ, ਪਰ ਪੁਰਾਣੇ ਟਾਈਮਾਂ 'ਚ ਬੰਦਿਆਂ ਨੇ ਆਪਣੇ ਨੇ ਪੈਸਾ ਬਹੁਤ ਬਣਾਇਆ ਇੱਥੇ, ਤੇ ਬਹੁਤ ਚੀਜ਼ਾਂ ਮਿਹਨਤਾਂ ਵੀ ਬਹੁਤ ਕੀਤੀਆਂ ਤੇ ਬਣਾਇਆ ਵੀ ਬਹੁਤ ਕੁਛ ਹੈਗਾ। ਲਓ ਜੀ, ਫਾਈਨਲੀ ਪਹੁੰਚ ਗਏ ਬਾਰਡਰ ਤੇ ਅਸੀਂ। ਤੁਹਾਨੂੰ ਦਿਖਾਉਂਦੇ ਆ ਹੁਣ ਅਮਰੀਕਾ ਵਾਲਾ ਬਾਰਡਰ। ਕਿਉਂ ਬਾਈ ਜੀ, ਟੱਪ ਜੀ ਅੱਜ ਤਾਂ ਲੱਗਦੇ ਹੱਥ ਹੈ।
ਟੱਪ ਜਾਓ।
ਟੱਪਣਾ ਕੀ ਆ ਬਾਬੇ?
ਕਹਿੰਦੇ ਕਹਿੰਦੇ ਹੁੰਦੇ ਆ ਬਾਕੀ ਤਾਂ ਅਮਰੀਕਾ ਟੱਪਣਾ ਔਖਾ, ਲੰਘਣਾ ਔਖਾ, ਇੱਥੇ ਕੋਈ ਔਖਾ ਨਹੀਂ ਹੈ।
ਲੋਕ ਤਾਂ ਪਹਾੜਾਂ ਵਿੱਚ ਦੀ ਡੌਂਕੀ ਨਾਲ, ਤੁਹਾਨੂੰ ਬਾਗਾਂ ਵਿੱਚ ਦੀ ਡੌਂਕੀ ਲਵਾਉਣੀ।
ਬਾਗਾਂ ਵਿੱਚ ਦੀ
ਮੈਂ ਕਿਹਾ ਲੀਗਲ ਤਰੀਕੇ ਨਾਲ ਹੀ ਜਾਵਾਂ।
ਇੱਕ ਨੰਬਰ 'ਤੇ ਜਾਵਾਂਗੇ, ਇੱਕ ਨੰਬਰ 'ਤੇ ਇੱਜ਼ਤ ਨਾਲ। ਕੋਈ ਕੰਮ ਕਰਨਾ ਜਦੋਂ ਕਰਨਾ ਇੱਜ਼ਤ ਨਾਲ ਕਰੋ। ਬਸ ਬੰਦੇ ਨੇ ਦਸ ਕਦਮ ਤੁਰਨਾ, ਦਸ ਕਦਮ ਤੁਰ ਕੇ ਠਾ ਅਮਰੀਕਾ, ਇੰਨਾ ਨੇੜੇ ਹੈ। ਇਹ ਆ ਕੈਨੇਡਾ 'ਚ ਸੀਗੇ ਜੀ। ਹੁਣ ਆਪਾਂ ਇਧਰਲੇ ਪਾਸੇ ਆ ਦੇਖੋ ਲਿਖਿਆ, ਨੇੜੇ ਦਿਖਾ ਦੇਣਾ ਤੁਹਾਨੂੰ, ਕੈਨੇਡਾ, ਕੈਨੇਡਾ ਲਿਖਿਆ।
ਦੂਜੇ ਪਾਸੇ ਵੇਖ ਸਕਦੇ।
ਦੂਜੇ ਪਾਸੇ ਜਾ ਸਕਦਾ ਮੈਂ?
ਇੱਥੇ ਇੱਥੇ ਖਲੋ ਕੇ ਤੇ ਇੱਧਰ ਨੂੰ।
ਅੱਛਾ, ਦੇਖ ਸਕਦਾ। ਅੱਛਾ, ਆਹ ਦੇਖੋ, ਆ ਸੰਧੀ ਅਠਾਰਾਂ ਸੌ ਛਿਆਲੀ ਦੀ ਜੀ, ਤੇ ਆ ਆ ਗਿਆ ਜੀ ਯੂਨਾਈਟਿਡ ਸਟੇਟਸ, ਇੱਧਰ ਅਮਰੀਕਾ, ਤੇ ਆ ਅਮਰੀਕਾ ਦੇ ਖੇਤ ਆ ਜਿੰਨੇ ਆ ਤੁਸੀਂ ਦੇਖ ਰਹੇ ਹੋ ਨਾ, ਇਹ ਅਮਰੀਕਾ ਹੈਗਾ। ਆਹ ਬਾਰਡਰ ਹੈ ਜੀ ਇਹਨਾਂ ਦਾ, ਆਹ ਪਏ ਆ ਦੇਖੋ। ਇੱਕ ਦਿਨ ਤੁਹਾਨੂੰ ਪਹਿਲਾਂ ਵੀ ਸਰੀ ਤੋਂ ਦਿਖਾਇਆ ਸੀ, ਤੇ ਸਰੀ ਦੇ ਨੇੜੇ ਇਹ ਐਬਸਫੋਰਡ ਦੇ ਕੋਲੇ ਇਹੋ ਜਿਹਾ ਬਾਰਡਰ ਹੈ। ਬਸ ਆ ਆ ਬਾਬਾ ਜੀ, ਇੱਕ ਇਹ ਅਮਰੀਕਾ ਦੀ ਜ਼ਮੀਨ ਹੈ ਸਾਰੀ
ਆਹ ਸਾਰੀ ਅਮਰੀਕਾ ਦੀ।
ਇਹ ਸਾਰੀ ਆ ਬੰਨੀ, ਜੇ
ਜਿਹੜੀ ਸਾਹਮਣੇ ਵਾਲੀ।
ਹਾਂਜੀ ਹਾਂਜੀ।
ਬੰਨੀ ਤੋਂ ਪਾਰ ਅਮਰੀਕਾ ਦੇ ਇੱਧਰ ਨੂੰ ਕੈਨੇਡਾ।
ਉਹ ਫਾਰਮ ਸਾਰਾ ਅਮਰੀਕਾ ਦਾ।
ਜੇ ਹੁਣ ਬੰਦਾ ਇੱਥੇ ਕੋਈ ਫੌਜ ਨਹੀਂ, ਕੋਈ ਪੁਲਿਸ ਨਹੀਂ।
ਨਹੀਂ, ਇੱਥੇ ਸੈਂਸਰ ਜਿਹੜੇ ਸਿਕਿਉਰਿਟੀ ਆ ਨਾਲ ਲੱਗੇ ਤੇ।
ਨਹੀਂ, ਸਿਕਿਉਰਿਟੀ ਆ ਦੇਖੋ, ਤੁਹਾਨੂੰ ਦਿਖਾਉਂਦੇ ਆ।
ਅੱਛਾ ਚਲੋ ਦਿਖਾਉਣੇ ਬਾਅਦ ਚੋਂ, ਹਾਂ ਸੈਂਸਰ ਮੈਂ ਦਿਖਾ ਦੇਣਾ।
ਉੱਦਾਂ ਇੰਡੀਆ ਵਾਂਗਾ ਇਦਾਂ ਨਹੀਂ ਵੀ ਬਹੁਤ ਨਹੀਂ, ਫੌਜ ਨਹੀਂ।
ਇੰਡੀਆ ਵਾਂਗੂ ਐ ਫੌਜ ਨਹੀਂ ਫਿਰਦੀ, ਉਹ ਕੋਈ ਪੁਲਿਸ ਨਹੀਂ।
ਨਹੀਂ ਨਹੀਂ।
ਗਾਰਡ ਨਹੀਂ
ਜੇ ਬੰਦਾ ਮੰਨ ਲਓ ਇੱਥੋਂ ਟੱਪ ਜੇ, ਫਿਰ ਸੈਂਸਰ ਕੀ ਕਰਦਾ ਹੈਗਾ?
ਫਿਰ ਉਹਨਾਂ ਦੇ ਤੱਕ ਪਹੁੰਚਦੇ ਤੇ ਹੁਣੇ ਹੀ ਗੱਡੀਆਂ ਇਕੱਠੀਆਂ ਕਰਨਗੇ, ਹੈਲੀਕਾਪਟਰ ਜੋ ਵੀ ਉਹ ਜਿੰਨੀ ਵੀ ਉਹਨਾਂ ਨੂੰ ਜ਼ਰੂਰਤ ਆ, ਜੇ ਤੇ ਕਾਰ ਨਾਲ ਫੜ ਸਕਦੇ ਆ ਤੇ ਹੁਣੇ ਹੀ ਕਾਰਾਂ ਨਾਲ ਆ ਜਾਣਾ, ਤੇ ਜੇ ਮੰਨ ਲਓ ਬੰਦਾ ਫਿਰ ਵੀ ਨਹੀਂ ਉਹਨਾਂ ਦੇ ਅਹ, ਪਹੁੰਚ
ਉਹਨਾਂ ਨੂੰ ਸਿਗਨਲ ਦੇ ਦੂ ਵੀ। ਹਾਂ ਹਾਂ
ਕਾਬੂ ਚ ਆ ਰਿਹਾ
ਤੋਂ ਬਾਹਰ ਜਾਂਦਾ ਵਾ, ਫਿਰ ਉੱਪਰੋਂ ਹੈਲੀਕਾਪਟਰ ਲੈ ਲੈਂਦੇ ਆ, ਫਿਰ ਉਹਦੇ ਨਾਲ ਟਰੈਕ ਕਰ ਲੈਂਦੇ ਆ।
ਹਾਂ, ਅੱਛਾ ਫਿਰ ਹੈਲੀਕਾਪਟਰ ਨਾਲ ਲੱਭ ਲੈਂਦੇ ਆ
ਵੀ ਬਲ ਦਾ ਪ੍ਰਯੋਗ ਸਮੇਂ ਦੇ ਸਮੇਂ ਦੇ ਹਿਸਾਬ ਨਾਲ ਬਲ ਦਾ ਪ੍ਰਯੋਗ ਕਰਦੇ ਆ ਉਹ।
ਹਾਂਜੀ, ਤੇ ਬਸ
ਸਮੇਂ ਦੇ ਹਿਸਾਬ ਨਾਲ। ਹਾਂ, ਮਤਲਬ ਐ ਨਹੀਂ ਹੈਗਾ ਵੀ ਬੰਦਾ ਟੱਪ ਜੂ, ਲੱਭ ਲੱਭ ਲੈਂਦੇ ਆ।
ਹਾਂ ਵੀ ਜਿੱਦਾਂ ਦਾ ਵੀ ਜੀ।
ਹਾਂ ਹਾਂ।
ਲੱਭ ਲੈਂਦੇ ਆ।
ਜੇ ਬੰਦਾ ਸ਼ੂਟਰ ਮਤਲਬ ਸ਼ੂਟ ਲਾ ਦੇ, ਜਿਵੇਂ ਮਿਲਖਾ ਸਿੰਘ ਵਾਂਗੂ ਦੌੜ ਲਾ ਦੇ, ਬਸ ਮਿੰਟੋ ਮਿੰਟੀ ਜੇ ਸਿਆਟਲ 'ਚ ਪਹੁੰਚ ਜੇ।
ਉਹ ਭੱਜਣਗੇ
ਉਹ ਤੁਹਾਡੇ ਇਲਾਕਾ ਜੀ ਜਿਹੜੀ ਤੁਸੀਂ ਸੁਣਨਾ ਚਾਹੁੰਦੇ।
ਅੱਗੇ ਸਿਆਟਲ ਪੈਂਦਾ ਵੈਸੇ,
ਹਾਂ,
ਨਾ, ਇੱਥੋਂ ਦੋ ਕੁ ਘੰਟੇ
ਸਿਆਟਲ ਹੈ ਨਾ?
ਸਿਆਟਲ
ਦੂਰ ਆ।
ਸਿਆਟਲ ਦੋ ਘੰਟੇ ਲੱਗਦੇ ਆ।
ਇਹ ਲੰਡਨ ਪੈਂਦਾ ਨਾਲ ਟਾਊਨ।
ਅੱਛਾ, ਨਾਲ ਲਿੰਡਨ ਪੈਂਦਾ ਪਹਿਲਾਂ।
ਸਾਡਾ ਸ਼ਹਿਰ ਵੀ ਇਹੋ ਹੀ ਹੈ।
ਅੱਛਾ, ਤੁਹਾਡਾ ਸ਼ਹਿਰ ਇਹੀ ਹੈ।
ਇਹਨਾਂ ਦਾ ਸ਼ਹਿਰ
ਸਾਡਾ ਘਰ ਇੱਥੇ ਹੀ।
ਇਹ ਅਮਰੀਕਾ ਵਾਲੇ ਬਾਬੇ ਕੈਨੇਡਾ 'ਚ ਖੜੇ ਆ ਜੀ ਹੁਣ।
Linden, Blaine,
ਹਾਂਜੀ, ਅੱਛਾ ਬੈਲਿੰਗਨ,
Linden, Blaine, Bellingham.
ਬੈਲਿੰਗਹੈਮ ਤੇ
ਅੱਛਾ ਬੈਲਿੰਗਮ,
ਬਰਮਿੰਘਮ ਸ਼ਹਿਰ।
ਬਲੇਨ,
ਬਲੇਨ, ਲਿੰਡਨ ਇਹ ਪੈਂਦੇ ਨੇ, ਇਹ ਪਹਿਲੇ ਟਾਊਨ ਨੇ ਅਮਰੀਕਾ ਦੇ,
ਹਾਂ, ਪਹਿਲੇ ਤਾਂ ਦੋ ਹੀ ਆ, ਬਲੇਨ ਤੇ ਆਹ ਲਿੰਡਨ, ਜਿਹੜੇ ਸਭ ਤੋਂ ਨਾਲ।
ਬਲੇਨ ਤੇ ਆ। ਅੱਛਾ, ਬਾਰਡਰ ਜਿਹੜਾ ਉਹਦੇ ਅਸੀਂ ਪੀਸ ਆਰਚ ਤੋਂ ਦੇਖਿਆ ਸੀ ਉਹ ਸੇਮ ਹੀ ਆ?
ਉਹਦੇ ਨਾਲ ਬਲੇਨ ਪੈਂਦਾ, ਬਲੇਨ ਉਹਦੇ ਨਾਲ ਬਲੇਨ ਆ, ਇਹਦੇ ਨਾਲ ਲਿੰਡਨ ਪੈਂਦਾ।
ਅੱਛਾ, ਉਹਦੇ ਨਾਲ ਬਲੇਨ ਪੈਂਦਾ। ਅੱਛਾ ਨਾ, ਅੱਛਾ
ਇਹ ਜ਼ੀਰੋ ਐਵਨਿਊ ਸਰੀ ਤੱਕ ਜਾਂਦੀ ਆ।
ਇਹ ਸਰੀ ਤੱਕ ਜਾਂਦੀ ਆ, ਇਹੀ ਆ ਸਾਰਾ।
ਇਹ ਸਰੀ ਜਾਂਦਾ ਸਿੱਧਾ ਰੋਡ। ਇਹ ਜੀ ਇੱਥੋਂ ਹੀ ਸ਼ੁਰੂ ਹੁੰਦਾ ਰੋਡ, ਉਹ ਸਾਹਮਣੇ ਵਾਲੇ ਪਾਸੇ ਆ ਮੋੜ ਦਿਖਦਾ ਹੋਣਾ ਤੁਹਾਨੂੰ, ਉੱਥੋਂ ਸ਼ੁਰੂ ਹੁੰਦਾ ਰੋਡ। ਇਧਰਲੇ ਪਾਸੇ ਬਾਰਡਰ ਦੇ ਨਾਲ ਨਾਲ ਖੇਤਾਂ ਵਿੱਚ ਦੀ ਐ ਹੁੰਦਾ ਹੋਇਆ ਸਿੱਧਾ ਸਰੀ ਪਹੁੰਚ ਜਾਂਦਾ ਜੀ।
ਲੈਂਗਲੀ ਚਲਾ ਜਾਣਾ ਇਹਨੇ ਪੀਸ।
ਪੁਰਾਣੇ ਟਾਈਮਾਂ 'ਚ ਨਾ ਕਹਿੰਦੇ ਜਿਹੜੇ ਗਦਰੀ ਬਾਬੇ ਸੀਗੇ ਉਹ ਅਮਰੀਕਾ ਤੋਂ ਕੈਨੇਡਾ ਟੱਪਿਆਂ ਦੇ ਹੁੰਦੇ ਸੀ। ਉਦੋਂ ਨਿਸ਼ਾਨ ਸਾਹਿਬ ਦੇ ਉੱਤੇ ਕਹਿੰਦੇ ਇੱਕ ਬੱਤੀ ਲੱਗੀ ਹੁੰਦੀ ਸੀ, ਜਿਹੜਾ ਐਬਸਫੋਰਡ ਦਾ ਨਿਸ਼ਾਨ ਸਾਹਿਬ ਹੈ, ਉਹ ਤੇ ਇੱਕ ਸਿਗਨਲ ਛੱਡਦੇ ਸੀਗੇ ਵੀ ਜਦੋਂ ਕੋਈ ਹੁੰਦਾ ਨਹੀਂ ਸੀ, ਕਿਉਂਕਿ ਉਦੋਂ ਤਾਂ ਸੈਂਸਰ ਸਿਸਟਮ ਵਗੈਰਾ ਉਦੋਂ ਕੁਝ ਇਹੋ ਜਿਹਾ ਹੁੰਦਾ ਨਹੀਂ ਸੀ, ਟੈਕਨੋਲੋਜੀ ਜਿਹਦਾ ਹੁਣ ਆਈਆਂ ਹਨਾ। ਉਦੋਂ ਆਪਣੇ ਬੰਦੇ ਹੀ ਸਿਗਨਲ ਦੇਣ ਦੇ ਵੀ ਕਲੀਅਰ ਹੈ ਵੀ ਟੱਪਿਆ ਉਹ। ਤੇ ਗੁਰਦੁਆਰਾ ਸਾਹਿਬ 'ਚ ਬਕਾਇਦਾ ਲਿਖਿਆ ਵੀ ਹੋਇਆ ਸਾਰਾ ਉੱਥੇ। ਇਹੀ ਹੈ ਨਾ ਬਾਬਾ ਜੀ, ਗਦਰੀ ਬਾਬੇ ਪਾਰ ਕਰਦੇ ਰਹੇ ਆ।
ਹਾਂਜੀ, ਤਕਰੀਬਨ ਨੌਂ ਗਿਆਰਾਂ ਤੋਂ ਪਹਿਲਾਂ ਵਿਧੀ ਸੀ ਨਾ, ਜਿੱਦਾਂ ਤੁਸੀਂ ਆਏ ਆ ਵਿਜ਼ਟਰ ਵੀਜ਼ਾ ਕੈਨੇਡਾ ਦਾ ਤੁਹਾਡੇ ਕੋਲੇ, ਸੋ ਜੇ ਤੁਸੀਂ ਅਮਰੀਕਾ ਜਾਣਾ, ਕੋਈ ਅਮਰੀਕਨ ਜਾ ਅਮਰੀਕਾ ਨੂੰ ਜਾ ਰਿਹਾ ਕਾਰ 'ਚ ਬਹਿ ਕੇ, ਤੁਸੀਂ ਪਿੱਛੇ ਬਹਿ ਕੇ ਜਾ ਸਕਦੇ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਜਾ ਸਕਦੇ ਸੀ, ਰੋਕ ਰੋਕ ਟੋਕ ਨਹੀਂ ਸੀ ਦੋ ਹਜ਼ਾਰ ਇੱਕ ਤੋਂ ਪਹਿਲਾਂ।
ਹਾਂ, ਤੁਹਾਨੂੰ ਕੋਈ ਰੋਕ ਟੋਕ ਨਹੀਂ। ਤੇ ਅੱਜ ਜਦੋਂ ਨੌਂ ਗਿਆਰਾਂ ਹੋਇਆ, ਹਾਂ, ਉਹ ਜਿਉਂ-ਜਿਉਂ ਜਿੱਦਾਂ ਹੁਣ ਇਹ ਸ- ਵਧੀ ਗਿਆ ਨਾ, ਸਮਾਂ ਤੇਜ਼ ਹੋਈ ਗਿਆ, ਲੋਕੀ ਚਲਾਕੀਆਂ ਵਧਾਉਣ ਲੱਗ ਪਏ, ਸਖਤਾਈ ਵੀ ਉਹਨਾਂ ਨੇ ਓਨੀ ਵਧਾਤੀ।
ਆ ਦੋ ਹਜ਼ਾਰ ਇੱਕ ਚ ਹੋਇਆ। ਹਾਂ, ਸਖਤਾਈ ਵੱਧ ਗਈ।
ਪਹਿਲਾਂ ਹੁੰਦਾ ਸੀ ਕੋਈ ਘੁੰਮਣ ਆਇਆ।
ਠੀਕ ਹੈ। ਹੁਣ ਜਿਵੇਂ ਸੈਂਸਰ ਥੋੜੇ ਟਾਈਮ ਦੀ ਲੱਗੇ ਹੋਣਗੇ।
ਹਾਂ, ਤੇ ਅੱਜ ਜਦੋਂ ਹੁਣ ਕਰੋਨਾ ਹੋ ਕੇ ਹਟਿਆ,
ਇਹ ਤੇ ਹੁਣ ਹੀ ਲੱਗੇ ਨੇ।
ਹਾਂ।
ਤੇ ਕਰੋਨੇ ਦੇ ਵਿੱਚ ਆਹ ਪਰਿਵਾਰ ਅਮਰੀਕਾ ਸੀਗਾ ਸਾਡਾ ਤੇ ਅਸੀਂ ਕੈਨੇਡਾ ਚੋਂ।
ਅੱਛਾ। ਹਾਂ।
ਅਸੀਂ ਅੱਗੇ ਤੁਹਾਨੂੰ ਜਾ ਕੇ ਇੱਕ ਪਲੇਸ ਹੋਰ ਦਿਖਾਉਂਦੇ ਆ, ਉੱਥੇ ਬਹਿ ਜਾਣਾ ਵਿੱਚ।
ਅੱਛਾ, ਤੁਸੀਂ ਮਿਲਣ ਆਉਂਦੇ ਇੱਕ ਦੂਜੇ ਨੂੰ?
ਹਾਂ, ਬੱਚੇ ਇੱਧਰ ਉੱਧਰ ਜਾਈ ਜਾਂਦੇ ਆ, ਕੋਲੇ ਕੋਈ ਪੁਲਿਸ ਵਾਲਾ ਕੋਈ ਕੁਛ ਨਹੀਂ ਸੀ ਕਹਿੰਦਾ ਸਾਨੂੰ।
ਉੱਥੇ ਜਾਣਾ ਪਾ ਜਗ੍ਹਾ ਤੇ?
ਹਾਂ, ਆਪਾਂ ਹੁਣ ਜਾਵਾਂਗੇ।
ਚਲੋ ਤੁਹਾਨੂੰ ਉਹ ਵੀ ਦਿਖਾਵਾਂਗੇ ਜੀ।
ਤੇ ਹਾਂ, ਉਹ ਉਹ ਕੋਈ ਏਡਾ ਹੈ ਨਹੀਂ, ਫਰੈਂਡਲੀ ਆ ਕੋਈ ਆਪਣਾ।
ਦੋਨੇ ਫਰੈਂਡਲੀ ਨੇਸ਼ਨ ਆ।
ਹਾਂ, ਏਦਾਂ।
ਹੂੰ। ਆ ਤੁਸੀਂ ਖੰਬੇ ਤੇ ਵੀ ਦੇਖੋ ਜੀ, ਉਹ ਦੇਖੋ ਸਾਹਮਣੇ ਟੰਗਿਆ ਹੋਇਆ, ਐਂ ਟੰਗੇ ਹੋਏ ਆ ਸਾਰੇ ਕਿਤੇ। ਇਹ ਸਿਕਿਉਰਿਟੀ ਇਹਨਾਂ ਦੀ, ਇਹਨਾਂ ਨੇ ਬੰਦੇ ਨਹੀਂ ਲਾ ਰੱਖੇ, ਬਸ ਇਹੀ ਸਿਕਿਉਰਿਟੀ ਹੈ। ਹਾਂਜੀ।
ਦੂਜੇ ਖੰਬੇ ਤੇ ਵੀ ਆ, ਇੱਕ ਖੰਬੇ ਤੋਂ ਦੂਜੇ ਖੰਬੇ ਤੱਕ।
ਉਹ ਆਪਸ ਚ ਕ੍ਰੋਸਿੰਗ ਨੇ ਇਹਨਾਂ ਦੇ।
ਇਹ ਇਹ ਬਾਬਾ ਜੀ ਜਿਵੇਂ ਆਹ ਖੰਬੇ ਤੋਂ ਉਹ ਖੰਬੇ ਦੇ ਵਿੱਚ ਦੀ ਜਦੋਂ ਕੋਈ ਟੱਪ ਜਾਊਗਾ ਫੇਰ ਸਿਗਨਲ ਦੇਊਗਾ ਉਹ ਵੀ ਬੰਦਾ ਲੰਘ ਗਿਆ ਕੋਈ।
ਹਾਂਜੀ, ਇਦਾਂ ਦਾ ਜਿਹੜਾ ਜਿਵੇਂ ਰੇਡੀਏਸ਼ਨ ਜਾਂ ਕੁਝ ਵੀ ਕਰ ਲਓ, ਕਨੈਕਸ਼ਨ ਹੁੰਦਾ ਇੱਕ ਤੋਂ ਦੂਜੇ ਸੈਂਸਰ ਦਾ, ਤੇ ਉਹ ਜਦੋਂ ਵੀ ਟੁੱਟਦਾ ਆ ਤੇ ਰਾਈਟ ਵੇ ਸੈਂਸਰ ਲੋਕੇਸ਼ਨ ਵੀ ਕਿਹੜੇ ਸੈਂਸਰ ਦਾ ਟੁੱਟਿਆ।
ਹਾਂ, ਉਹਨਾਂ ਨੂੰ ਸਿਗਨਲ ਜਾਂਦਾ। ਮੈਂ ਸਮਝ ਗਿਆ,
ਤੇ ਤਕਰੀਬਨ ਥੋੜੇ ਥੋੜੇ ਏਰੀਏ ਦੇ ਵਿੱਚ ਗੱਡੀਆਂ ਹੁੰਦੀਆਂ ਨੇ ਬਾਰਡਰ ਪੈਟਰੋਲ ਵਾਲਿਆਂ ਦੀਆਂ, ਫਿਰ ਉਹ ਸਾਰੇ ਇਕੱਠੇ ਹੋ ਜਾਣੇ ਇੱਥੇ।
ਫਿਰ ਆ ਜਾਂਦੇ ਆ। ਚਲੋ ਬਾਕੀ ਹੁਣ ਅੱਗੇ ਜਾ ਕੇ ਦੇਖਦੇ ਆ।
ਹਾਂਜੀ
ਲਓ ਜੀ, ਬਾਰਡਰ ਦੇ ਨਾਲ ਨਾਲ ਸਾਡੀਆਂ ਗੱਡੀਆਂ ਤੁਰੀ ਜਾਣੀਆਂ, ਆਹ ਪੈਟਰੋਲਿੰਗ ਕਰਦੇ ਅਸੀਂ ਵੀ ਫਿਰਦੇ ਆ। ਅੱਛਾ, ਹੁਣ ਧੁਰ ਤੱਕ ਜਿਵੇਂ ਆਪਾਂ ਜਾਈ ਜਾਂਦੇ ਆ, ਇੱਧਰ ਅਮਰੀਕਾ ਹੈ, ਇੱਧਰ ਕੈਨੇਡਾ।
ਹਾਂਜੀ, ਆਹ ਨਾਲ ਬੰਨੀਆਂ ਹੁੰਦੀਆਂ ਨੇ, ਇਹ ਜਿਹੜੇ ਫਾਰਮ ਸਾਰੇ ਅਮਰੀਕਾ ਦੇ ਨੇ।
ਹਾਂ। ਅੱਛਾ, ਫਾਰਮ ਇਹ ਸਾਰਾ ਅਮਰੀਕਾ ਹੈ।
ਹਾਂਜੀ,
ਹੂੰ।
ਫਿਰ ਤਾਂ ਬਾਬਾ ਜੀ ਜਿਵੇਂ ਖੇਤਾਂ ਵਿੱਚ ਦੀ ਤਾਂ ਜਿੰਨੀ ਮਰਜ਼ੀ ਦੂਰ ਬੰਦਾ ਲੰਘ ਜੇ, ਮੈਨੂੰ ਲੱਗਦਾ ਕੀ ਫੜ ਲੂ, ਕੀ ਪਤਾ ਲੱਗ ਜੂ, ਕਿ ਲੱਗ ਜਾਂਦਾ ਪਤਾ ਉਹਨਾਂ ਨੂੰ।
ਨਹੀਂ, ਇਹਨਾਂ ਦੀ ਟੈਕਨੋਲੋਜੀ ਬਹੁਤ ਜ਼ਿਆਦੀ ਹੈ।
ਅੱਛਾ, ਟੈਕਨੋਲੋਜੀ ਐਡਵਾਂਸ ਹੈ, ਤਾਂਹੀਓ ਸਰਪੰਚ ਦੇਸ਼ ਕਹਿੰਦੇ ਆ।
ਹਾਂ, ਤਾਂ ਹੀ ਇੱਥੇ ਨਹੀਂ ਕੋਈ ਫਾਇਦਾ। ਹਾਂ, ਤੇ ਇਹ ਆ ਵੀ।
ਲਓ ਜੀ, ਹੁਣ ਹੋਰ ਵੀ ਨੇੜੇ ਆ ਗਏ, ਖੇਤਾਂ ਨਾਲੋਂ ਘਰ ਆ ਗਏ। ਤੇ ਬਾਬਾ ਜੀ ਹੁਣ ਕਹਿੰਦੇ ਕੋਵਿਡ ਵੇਲੇ ਸਾਰਾ ਜਿਵੇਂ ਤੁਹਾਨੂੰ ਦੱਸੀ ਹੈ, ਇੱਥੇ ਸਾਡੇ ਮੇਲੇ ਗਿੱਲੇ ਮਿਲਣੀਆਂ ਹੁੰਦੀਆਂ ਰਹੀਆਂ। ਆ ਪਰਾਂ ਵਾਲੇ ਪਾਸੇ ਪੈਰਲਲ ਅਮਰੀਕਾ ਦਾ ਰੋਡ ਹੈ, ਉਹ ਸਾਰਾ ਉਹ ਤੇ ਵੀ ਗੱਡੀਆਂ ਚੱਲ ਰਹੀਆਂ, ਉਹ ਅਮਰੀਕਾ ਦੇ ਘਰ ਆ ਪਰਾਂ ਵਾਲੇ ਪਾਸੇ, ਤੇ ਇਧਰ ਆ ਕੈਨੇਡਾ ਵਾਲਾ ਪਾਸਾ ਹੈਗਾ। ਬਾਬਾ ਜੀ ਧਾਵਾ ਨਾ ਬੋਲਦੇ ਨੇ ਕਿਤੇ ਆਪਣੇ ਤੇ ਵੀ ਇਕੱਠੇ ਜੇ ਹੋਏ ਕਿੰਨੇ ਜਾਣੇ ਫਿਰਦੇ ਆ, ਵੀ ਟਪਾ ਟਪਾਉਣਗੇ ਕਿਸੇ ਨਾ ਕਿਸੇ ਨੂੰ ਅੱਜ।
ਨਹੀਂ ਨਹੀਂ, ਬਹੁਤ ਫੈਮਿਲੀ ਵਾਲੇ।
ਆ ਆ ਘਰ ਵਾਲਿਆਂ ਦੀ ਬੜੀ, ਇਹ ਤਾਂ ਜਮੀ ਮੈਂ ਕਹਿੰਦਾ ਜੇ ਕਿਤੇ ਆਪਣੇ ਵਾਲੇ ਬਾਰਡਰ ਬੂਡਰ ਤੇ ਹੁੰਦਾ ਤਾਂ ਗੋਲੀਆਂ ਨਾਲ ਭੁੰਨਿਆ ਜਾਣਾ ਸੀ ਘਰ ਜਾ, ਇਹਦਾ ਬਚਿਆ ਖੜਾ ਹੈ ਜੇ।
ਆਹ ਬਲੈਕਬੇਰੀ ਆ, ਬਲੈਕਬੇਰੀ ਦੇ ਫੋਨ ਸੁਣੇ ਹੋਣੇ ਤੁਸੀਂ।
ਹਾਂਜੀ ਹਾਂਜੀ, ਬਲੈਕਬੇਰੀ।
ਆਹ ਬਲੈਕਬੇਰੀ ਆ, ਇਹ ਬਹੁਤ ਔਖੀ ਟੁੱਟਦੀ ਹੈ ਜੇ ਟੁੱਟਦੀ ਬਹੁਤ।
ਅੱਛਾ, ਇਹ ਬਲੈਕਬੇਰੀ ਹੈ। ਮੋਬਾਈਲ ਇਹਨਾਂ ਦੇ ਆਉਂਦੇ ਸੀ।
ਹਾਂ, ਇਹਨਾਂ ਦੇ ਨਾਂ ਦੇ ਬਲੈਕ ਫੋਨ ਚੱਲਦੇ ਆ।
ਮੋਸਟਲੀ ਗੱਡੀਆਂ ਇੱਥੇ ਸਾਰੀਆਂ ਅਮਰੀਕਾ ਵਾਲੀਆਂ ਹੀ ਆ ਤੇ ਅਮਰੀਕਾ ਵਾਲੀਆਂ ਮਿਲ ਰਹੀਆਂ। ਹਾਂਜੀ,
ਪੈਟਰੋਲਿੰਗ ਵਾਲੇ, ਆਹ ਉਹਦੇ ਪੈਟਰੋਲਿੰਗ ਵਾਲੀ ਗੱਡੀ।
ਆਓ ਪੈਟਰੋਲ
ਅੱਛਾ, ਉਹ ਗੱਡੀ ਖੜੀ ਹੈ ਹਨਾ, ਮੈਂ
ਹੂੰ
ਇਹਨਾਂ ਨੇ ਬਸ ਪੰਜਾਬੀਆਂ ਦੀ
ਤੁਹਾਨੂੰ ਦਿਖਾ ਦਾਂ, ਉਹ ਗੱਡੀ ਖੜੀ ਹੈ, ਦੇਖੋ ਤੁਹਾਨੂੰ ਦੇਖਦੀ ਹਾਂ।
ਅਸੀਂ ਇਹ ਜੇ ਤੁਸੀਂ ਦਸ ਮਿੰਟ ਖਲੋਣਾ ਤੇ ਅਸੀਂ ਇਧਰੋਂ ਦੀ ਆਣ ਕੇ ਮਿਲ ਸਕਦੇ ਹਾਂ।
ਇਹ ਉਹ ਦੇਖੋ, ਉਹ ਗੱਡੀ ਖੜੀ ਹੈਗੀ।
ਹਾਂ ਹਾਂ
ਹਾਂ,
ਬਾਬਾ ਜੀ, ਜਿਵੇਂ ਹੁਣ ਤੁਸੀਂ ਉਧਰਲੇ ਪਾਸੇ ਜਾਣਾ, ਸਿੱਧਾ ਤਾਂ ਨਹੀਂ ਇਮੀਗ੍ਰੇਸ਼ਨ ਦਾ, ਇਮੀਗ੍ਰੇਸ਼ਨ ਦੇ ਥਰੂ ਹੀ ਹੋ ਕੇ ਜਾਓਗੇ?
ਇਮੀਗ੍ਰੇਸ਼ਨ ਲਿੰਡਨ ਬਾਰਡਰ ਥਾਣੀ ਆਣ
ਅੱਛਾ, ਜਿਹੜਾ ਲਿੰਡਨ ਬਾਰਡਰ ਹੈ, ਬਾਰਡਰ ਦੇ ਥਾਣੀ ਤੁਸੀਂ ਜਾ ਕੇ ਇੱਥੇ ਆ ਸਕਦੇ ਆ।
ਇੱਥੇ ਖਲੋ, ਫਿਰ ਆਪਾਂ ਜਿੱਦਾਂ ਮਰਜ਼ੀ
ਦੇਖ ਲਓ ਜੀ, ਇੱਕ ਇੱਕ ਪਾਸਪੋਰਟ ਦੇ ਉੱਤੇ ਠੱਪੇ ਲੱਗੇ ਦਾ ਕੀ ਮੁੱਲ ਹੁੰਦਾ ਹੈ ਹਨਾ।
ਲੀਗਲ ਐਂਟਰੀ ਬੈਕ ਲੈਣੀ ਪੈਣੀ।
ਮਤਲਬ ਆ ਮੈਨੂੰ ਪਤਾ ਇਲੈਕਟ੍ਰੋਨਿਕ ਹੋਣਾ ਇਹਨਾਂ ਦਾ ਸਿਸਟਮ ਸਾਰਾ ਵੀ ਆ, ਇਹਦੇ ਉਧਰ ਆ ਧਰਤੀ ਦੇ ਇਹ ਹਿੱਸੇ ਤੇ ਟੱਪਣ ਵਾਸਤੇ ਤੁਹਾਨੂੰ ਕੁਝ ਨਾ ਕੁਝ ਚਾਹੀਦਾ ਹੈ।
ਇਹ ਬਿਨਾਂ ਠੱਪੇ ਤੋਂ ਪਾਸਪੋਰਟ। ਇੱਥੇ ਜਿਹੜਾ ਪੈਰ ਰੱਖਣਾ ਨਾ ਤੁਸੀਂ ਇੱਧਰੋਂ ਦੀ ਆਣ ਕੇ।
ਹਾਂ, ਇਧਰਲੇ ਪਾਸੇ ਕੀ ਮੈਂ ਕਿਹਾ ਦੁਨੀਆ ਬਣਾਈ ਹੈ ਵੀ ਦੂਜੇ ਪਾਸੇ ਪੈਰ ਰੱਖਣ ਨੂੰ ਤੁਹਾਨੂੰ
ਹਾਂਜੀ।
ਆਪਣੇ ਨੂੰ ਤਾਂ ਪੰਛੀ ਚੰਗੇ ਨੇ।
ਕਾਗਜ਼ੀ ਕਾਰਵਾਈ ਚਾਹੀਦੀ। ਹਾਂਜੀ,
ਆਪਣੇ ਨੂੰ ਤਾਂ ਪੰਛੀ ਚੰਗੇ ਆ, ਮੈਂ ਕਿਹਾ ਜਿੱਧਰ ਜੀ ਕਰਦਾ ਉੱਧਰ ਨੂੰ ਉੱਡ ਜਾਂਦੇ ਆ ਨਾ।
ਨਹੀਂ, ਤੁਸੀਂ ਆਪਾਂ ਨੂੰ ਵੀ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਆ।
ਸੱਚ ਬਾਈ ਬਾਬਾ ਜੀ, ਜਿਵੇਂ ਜਿਵੇਂ ਆਪਾਂ ਇਹਨਾਂ ਕਹਿੰਦੇ ਸੀ ਵੀ ਹਾਰਟ ਬੀਟ ਸਕੈਨ ਹੋ ਜਾਂਦੀ ਹੈ ਹੋਰ ਹਨਾ, ਜਦੋਂ ਸੈਂਸਰ ਵਿੱਚੋਂ ਦੀ ਜੇ ਜਾਨਵਰ ਲੰਘਦਾ ਕੋਈ ਬਿੱਲੀ,
ਜਦੋਂ ਮੈਂ
ਇਹਨਾਂ ਦੇ ਜਿੱਦਾਂ ਮੈਡੀਕਲ ਲਾਈਨ ਦੇ ਹਿਸਾਬ ਨਾਲ ਇਹਨਾਂ ਨੇ ਹਾਰਟ ਬੀਟਾਂ ਕਾਊਂਟ ਕੀਤੀਆਂ ਨਾ ਵੀ ਕੁੱਤਾ ਕਿੰਨੀ ਹਾਰਟ ਬੀਟ ਤੇ ਕੰਮ ਕਰਦਾ ਜਾਂ ਬੰਦੇ ਦੀ ਕੀ ਹਾਰਟ ਬੀਟ ਆ, ਪੰਛੀ ਦੀ ਕੀ ਆ, ਉਸ ਹਿਸਾਬ ਨਾਲ ਇਹਨਾਂ ਨੇ ਸੈਂਸਰ ਲਾਏ ਹੋਏ ਆ।
ਕੁੱਤਾ, ਬੱਕਰੀ, ਹਾਂ ਹਾਂ ਹਾਂ, ਓਕੇ,
ਤੇ ਜਦੋਂ ਆਪਾਂ ਉਹ ਸੈਂਸਰ ਦੀ ਜਿਹੜੀ ਰੇਂਜ ਤੋੜਦੇ ਆ,
ਮਤਲਬ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਬੰਦਾ ਲੰਘਿਆ ਕਿ ਜਾਨਵਰ ਲੰਘਿਆ ਹੈ,
ਹਾਂ ਹਾਂ ਪਤਾ ਲੱਗ ਜਾਂਦਾ।
ਹੂੰ ਕੁੱਤਾ ਲੰਘਿਆ ਕੀ ਲੰਘਿਆ।
ਵੀ ਕੁਝ ਪੰਛੀ ਆ, ਜਾਨਵਰ ਆ, ਇਹਨਾਂ ਨੂੰ ਸਭ ਪਤਾ।
ਹਾਂ, ਸਾਇੰਸ ਤੇ ਮੈਡੀਕਲ ਨੇ ਇਕੱਠੇ ਹੋ ਕੇ ਆਹ ਯੰਤਰ ਬਣਾਇਆ ਵੀ ਇਨਸਾਨ ਦੀ ਪਕੜ ਕਰ ਲੈਂਦੇ ਆ ਉਹ।
ਹੂੰ, ਠੀਕ। ਇਹ ਕਿਤੇ ਹਵਾਈ ਹੈ ਕਿ ਪਤਾ ਪਤਾ ਲੱਗਿਆ ਪਹਿਲਾਂ ਫੜੇ ਗਏ ਆ ਬੰਦੇ, ਤਾਂ ਪਤਾ ਵੀ ਹਾਂ ਵਾਕਈ ਸੱਚ ਹੈ। ਕਿਤੇ ਮੈਂ ਕਿਹਾ ਕਿਤੇ ਫੋਕਾ ਡਰਾਵੇ ਹੀ ਨਾ ਹੋਵੇ ਵੀ ਆਏ ਆ ਇਹ
ਫੜੇ ਵੀ ਆ। ਨਹੀਂ ਨਹੀਂ ਨਹੀਂ, ਫੜੇ ਆ।
ਨਹੀਂ ਨਹੀਂ ਨਹੀਂ, ਫੜ ਫੜ।
ਫੜੇ ਆ। ਅੱਛਾ, ਬੰਦੇ ਫੜੇ ਆ।
ਵੀਡੀਓ ਦੇਖੀਆਂ ਨੈਟ ਤੇ ਬਹੁਤ ਪਾਈਆਂ ਹੋਣਗੀਆਂ।
ਅੱਛਾ, ਬੰਦੇ ਫੜਿਆ ਨਹੀਂ ਆ।
ਹੂੰ
ਜਿੱਦਾਂ ਹੁਣ ਤਕਰੀਬਨ ਉਹ ਇੰਟੈਲੀਜੈਂਸੀ
ਹਾਂ,
ਉਹ ਵੀ ਉਹ ਵੀ ਉਹ ਬਾਰਡਰ ਸਿਕਿਉਰਿਟੀ ਵਾਲਾ ਇੱਕ ਉਹ ਵੀ ਆਉਣ ਡਿਆ।
ਦਾ ਜਾਂ ਬਾਰਡਰ ਸਿਕਿਉਰਿਟੀ ਫੋਰਸ। ਹਾਂ,
ਅੱਛਾ, ਦਿਖਾਉਣੀ ਆ ਜੀ।
ਹੂੰ
ਲਓ ਜੀ, ਆਹ ਦੇਖੋ, ਆ ਜਾਂਦੀਆਂ ਨੇ ਗੱਡੀਆਂ ਬਾਰਡਰ ਪੈਟਰੋਲ
ਹੂੰ
ਹੈਲੋ ਕਰਕੇ ਗਏ।
ਪੂਰੀ ਹੱਲੋ ਕਰਕੇ ਗਿਆ ਪੂਰੀ।
ਹੂੰ ਨਹੀਂ, ਉਹ ਬਹੁਤ ਉਹਨਾਂ ਨੇ ਕੋਈ
ਬੜੇ
ਬਹੁਤ
ਨਹੀਂ ਕਹਿਣਾ,
ਫਰੈਂਡਲੀ ਆ।
ਨਾਈਸ ਨੇ, ਬੜੇ
ਹਾਂ
ਬੜੇ
ਫਰੈਂਡਲੀ ਆ ਹਨਾ।
ਹਾਂ
ਕੋਈ ਨਹੀਂ ਐ ਨਹੀਂ ਕਹਿ ਕੇ ਗਿਆ ਵੀ ਹਟੋ ਪਰਾਂ ਹਟੋ ਯਾਰ, ਕਿੱਥੇ ਖੜੇ ਹੋ ਤੁਸੀਂ।
ਮੈਂ ਹਾਂ ਪਾਕਿਸਤਾਨ ਜਾ ਕੇ ਆਇਆ ਮਾਰਚ ਦੇ ਵਿੱਚ, ਤੇ
ਹਾਂਜੀ,
ਉਹਨਾਂ ਨੇ ਪਤਾ ਮਸ਼ੀਨਾਂ ਨਹੀਂ ਫੜਨਗੇ ਸਾਨੂੰ।
ਜਦੋਂ ਇਧਰੋਂ ਵਾਹਗੇ ਬਾਰਡਰ ਥਾਣੀ ਲੰਘ ਕੇ ਗਿਆ ਤੇ ਮੇਰੇ ਨਾਲ ਤਿੰਨ ਗੱਡੀਆਂ ਉਹਨਾਂ ਨੇ ਲਾਈਆਂ ਨਾਲ ਮਗਰ ਇਕੱਲੇ ਬੰਦੇ, ਮੈਂ ਤੇ ਇੱਕ ਮੇਰੇ ਨਾਲ ਸਿੰਘ ਹੋਰ ਸੀ ਨਵਨੀਤ ਸਿੰਘ,
ਹਾਂ, ਇਕੱਲੇ ਬੰਦੇ ਦੇ।
ਅਮਰੀਕਨ ਸਿਟੀਜ਼ਨ ਕਰਕੇ ਵੀ ਥੋੜਾ ਜਿਹਾ
ਅੱਛਾ,
ਤੇ ਹਾਂ ਉਹ ਸਾਡੇ ਇੱਥੋਂ ਦੇ ਹੋਣ ਕਰਕੇ, ਅਮਰੀਕਾ ਕਰਕੇ।
ਕਰਦੇ ਸੀਗੇ ਵੀ।
ਹਾਂ
ਪਹਿਲਾਂ ਇੰਡੀਆ ਵਾਲਿਆਂ ਨੇ ਤਿੰਨ ਗੱਡੀਆਂ ਵੱਖਰੀਆਂ ਲਾਈਆਂ, ਉਹਨਾਂ ਨੇ ਵਿੱਚ ਬਹਾ ਕੇ ਫੜਿਆ, ਇੱਕ ਬੱਸ ਦੇ ਵਿੱਚ ਫਿਰ ਬਾਰਡਰ ਤੱਕ ਖੜਿਆ ਵੱਖਰਾ।
ਹਾਂ ਹਾਂ
ਤੇ ਅੱਗੋਂ ਜਿਹੜੇ ਪਾਕਿਸਤਾਨ ਵਾਲੇ ਸੀ ਉਹਨਾਂ ਦੇ ਸੱਤ ਅੱਠ ਰੇਂਜਰ ਸਾਨੂੰ ਅੱਗੋਂ ਲੈਣ ਆਏ ਵੱਖਰੇ, ਉਹਨਾਂ ਨੇ ਸਾਰੇ ਪ੍ਰੋਸੈਸ ਦੇ ਥਰੂ।
ਹਾਂ ਹਾਂ, ਅੱਛਾ, ਪੂਰੀ ਸਿਕਿਉਰਿਟੀ ਦਿੱਤੀ ਤਾਂ।
ਹਾਂਜੀ, ਤੇ ਉਹ ਅੱਗੇ ਵੀ ਕਹਿਣ ਵੀ ਤੁਹਾਨੂੰ ਗੱਡੀ ਨਾਲ ਦੇਣੀ ਪੈਣੀ, ਪਰ ਅਸੀਂ ਲਈ ਨਹੀਂ ਗੱਡੀ ਤੇ ਆਪਣੇ ਆਪ ਹੀ ਘੁੰਮਦੇ।
ਅੱਛਾ, ਟਰੰਪ ਦੇ ਦੇਸ਼ 'ਚ ਰਹਿਣ ਦਾ ਇਹ ਫਾਇਦਾ ਹੈ, ਮੁੱਲ ਮੁੜਦਾ ਪੂਰਾ।
ਹਾਂਜੀ, ਇੱਥੇ ਆ ਵੀ ਜਿੱਦਾਂ ਮਰਜ਼ੀ ਇੱਥੇ ਭਾਵੇਂ ਤੁਰੇ ਫਿਰੋ ਤੁਸੀਂ।
ਚਲੋ ਜੀ, ਬਹੁਤ ਵਧੀਆ। ਆ ਸਾਡੇ ਵਾਂਗੂ ਬਾਈ ਹੋਰ ਮਿਲ ਗਏ ਇੱਥੇ ਪੰਜਾਬ ਦੇ ਆਪਣੇ ਬੰਦੇ। ਬਾਈ ਜੀ ਕਿਵੇਂ ਹੋ? ਦੇਖਣੀ ਆਏ ਸੀਗੇ?
ਮੌਸਮ ਬੜਾ ਬੜਾ ਸੋਹਣਾ ਹੈਗਾ।
ਹਾਂ, ਵੀ ਬਾਰਡਰ ਦੇਖ ਕੇ ਆਈਏ।
ਹੋਰ ਹੀ
ਪੰਜਾਬੀ ਇੰਨੇ ਬੰਦੇ ਬਾਰਡਰ ਕਾਹਤੋਂ ਦੇਖਦੇ ਆ?
ਬਾਰਡਰ ਟੱਪਣ ਦਾ ਬੜੇ ਸ਼ੌਕੀਨ ਆ ਨਾ ਪੰਜਾਬੀ,
ਤਾਂ ਕਰਕੇ।
ਤਾਂ ਕਰਕੇ।
ਵੈਸੇ ਮੈਨੂੰ ਲੱਗਦਾ ਅਮਰੀਕਾ ਦਾ ਉਹੀ ਨਾਮ ਜਿਹਾ ਵੀ ਹੈ ਹਨਾ।
ਨਹੀਂ, ਸੋਹਣਾ ਹੈਗਾ, ਸਰਪੰਚ ਦੇਸ਼ ਆ, ਹਰੇਕ ਨੂੰ ਅਮਰੀਕਾ ਦੀ ਚਾਹਨਾ ਤਾਂ ਰਹਿੰਦੀ ਆ, ਚਾਹੇ ਕੈਨੇਡਾ 'ਚ ਹੀ ਰਹਿਣੇ ਆ ਸਾਰੇ।
ਆ ਸਹੀ ਗੱਲ ਹੈ। ਅਸੀਂ ਵੀ ਦੇਖਣੀ ਆਏ ਆ ਸਪੈਸ਼ਲ, ਮੈਂ ਕਿਹਾ ਚਲੋ ਮਾਰ ਕੇ ਆਈਏ ਗੇੜਾ, ਦੇਖ ਕੇ ਆਈਏ। ਕਿਵੇਂ ਲੱਗਿਆ? ਆਪਣੇ ਨਾਲੋਂ ਕਿੰਨਾ ਕੁ ਲੱਗ ਰਿਹਾ ਫਰਕ ਤੁਹਾਨੂੰ?
ਬਹੁਤ ਵਧੀਆ ਹੈਗਾ।
ਨਹੀਂ, ਜਿਵੇਂ ਮੰਨ ਲਓ ਆਪਣੇ ਵਾਲੇ ਬਾਰਡਰ ਹੁੰਦੇ, ਉਹਨਾਂ ਤੋਂ ਕਿੰਨਾ ਕੁ ਫਰਕ ਹੈ?
ਇੱਥੇ ਤਾਂ ਕੋਈ ਚੱਕਰ ਹੀ ਨਹੀਂ, ਆਪਣੇ ਤਾਂ ਚਿੜੀ ਨਹੀਂ ਫਰਕਣ ਦਿੰਦੇ।
ਹਾਂ,
ਹੂੰ ਇੱਥੇ ਜਿੱਥੇ ਮਰਜ਼ੀ ਤੁਰੇ ਫਿਰੋ, ਕਿਸੇ ਦਾ ਕੋਈ ਮਤਲਬ ਨਹੀਂ, ਵਧੀਆ ਸ਼ਾਂਤੀ ਆ,
ਸਹੀ ਗੱਲ ਹੈ, ਸਹੀ ਗੱਲ ਹੈ। ਜਿਵੇਂ ਆਹ ਘਰ ਬਾਰ ਦੇਖੋ ਨੇੜੇ ਇੰਨੇ ਬਣਾ ਰੱਖਿਆ ਨਾ ਕੋਈ।
ਬਹੁਤ ਸੋਹਣਾ ਮਾਹੌਲ ਆ।
ਆ ਤੁਹਾਨੂੰ ਇੱਧਰ ਘਰ ਦਿਖਾ ਦੇਣਾ। ਆਹ ਘਰ ਆ ਲੋਕਾਂ ਦਾ, ਜਿਹੜਾ ਤੁਹਾਨੂੰ ਘਰ ਕਹਿ ਰਿਹਾ ਸੀ ਨਾ, ਲੈ ਇੱਥੇ ਰਹਿੰਦੇ ਆ ਇਹ। ਕੋਈ ਉਹ ਨਹੀਂ ਹੈਗਾ ਯਾਰ ਵੀ ਬਾਰਡਰ ਹੈ। ਇਹ ਨਾ ਤੁਹਾਨੂੰ ਇੱਕ ਦਿਨ ਪਹਿਲਾਂ ਵੀ ਦੱਸਿਆ ਸੀਗਾ ਕਿ ਜਿੰਨੀ ਪੂਰੇ ਬਾਰਡਰ ਦੀ ਸਿਕਿਉਰਿਟੀ ਆ, ਇਹ ਅਮਰੀਕਾ ਕਰਦਾ ਹੈਗਾ, ਕੈਨੇਡਾ ਨਹੀਂ ਕਰਦਾ। ਕੈਨੇਡਾ ਵਾਲੇ ਪਾਸਿਓਂ ਇਹਨਾਂ ਨੇ ਕੋਈ ਪੁਲਿਸ ਨਹੀਂ ਲਾਈ, ਕੋਈ ਪੈਟਰੋਲਿੰਗ ਨਹੀਂ ਕਰਦਾ, ਕੋਈ ਫੌਜ ਨਹੀਂ ਇਹਨਾਂ ਦੀ। ਚਲੋ ਫੌਜ ਤਾਂ ਹੋਣੀ ਕੀ ਹੈ ਨਾ। ਤੇ ਜਿੰਨੀ ਸਿਕਿਉਰਿਟੀ ਲਾਈ ਆ, ਮਤਲਬ ਜਿਹਦੇ ਚ ਉਹ ਸੈਂਸਰ ਜਾਂ ਲਾਏ ਹੋਏ ਆ, ਜਿਹੜੇ ਜੰਤਰ ਲਾਏ ਹੋਏ ਆ ਉਹਨਾਂ ਨੇ ਹਨਾ, ਉਹ ਸਾਰੇ ਅਮਰੀਕਾ ਨੇ ਲਾਏ ਹੋਏ ਆ। ਅਮਰੀਕਾ ਦੀ ਪੁਲਿਸ ਵੀ ਇਧਰਲੇ ਪਾਸੇ ਖੜੀ ਮਿਲਦੀ ਹੈ, ਕਿਉਂਕਿ ਉਹਨਾਂ ਦਾ ਕੰਮ ਹੈ ਬੰਦੇ ਰੋਕਣਾ। ਮਤਲਬ ਜੇ ਕੈਨੇਡਾ ਅਮਰੀਕਾ ਚੋਂ ਲਾਇਆ ਜਾਵੇ, ਦੋਨਾਂ ਚੋਂ ਅਮਰੀਕਾ ਵੱਡਾ ਦੇਸ਼ ਹੈ ਹਨਾ, ਵੀ ਤਕੜਾ ਦੇਸ਼ ਹੈ ਇਕਨੋਮੀ ਵਾਸਤੇ, ਜਿਵੇਂ ਮਰਜ਼ੀ ਲਾ ਲਓ ਹਨਾ, ਕਿ ਉਹ ਰੋਕ ਰਿਹਾ ਵੀ ਸਾਡੇ ਨਾ ਇਲੀਗਲ ਇਮੀਗ੍ਰੈਂਟਸ ਆਉਣ। ਤੇ ਇਧਰਲੇ ਪਾਸੇ ਕੈਨੇਡਾ ਦਾ welcome ਕਹਿੰਦਾ ਸਾਰਿਆਂ ਨੂੰ, ਜੋ ਉਧਰਲੇ ਪਾਸੇ ਕੋਈ ਟੱਪ ਗਿਆ ਜੋ ਇਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਨਹੀਂ ਰੋਕਦੇ ਵੀ ਬੰਦੇ ਆਉਣ ਨਾ ਆਉਣ ਹਨਾ। ਤੇ ਦੂਜਾ ਇਹ ਇਧਰਲੇ ਪਾਸਿਓਂ ਮੈਂ ਵੀ ਸੁਣਿਆ, ਇਹ ਦੱਸਦੇ ਆ, ਕਹਿੰਦੇ ਵੀ ਜੇ ਕੋਈ ਜਾਂਦਾ ਵੀ ਹੈ ਬੰਦਾ, ਪਹਿਲੀ ਗੱਲ ਤਾਂ ਫੜਿਆ ਜਾਂਦਾ ਵੀ ਸਿਸਟਮ ਦੇਖਣ ਨੂੰ ਲੱਗਦਾ ਅੱਖਾਂ ਨੂੰ ਵੀ ਹੈ ਨਹੀਂਗਾ ਕੁਛ, ਪਰ ਸਿਕਿਉਰਿਟੀ ਬਹੁਤ ਤਕੜੀ ਆ। ਤੇ ਦੂਜਾ ਇਹ ਆ, ਕਹਿੰਦੇ ਇੱਧਰਲੇ ਪਾਸੋਂ ਕੇਸ ਕੂਸ ਵੀ ਨਹੀਂ ਲੱਗਦਾ, ਜਿਵੇਂ ਮੈਕਸੀਕੋ ਵਾਲੇ ਪਾਸੇ ਉਧਰੋਂ ਬੰਦੇ ਆ ਊ ਜਾਂਦੇ ਆ ਤੇ ਉਧਰੋਂ ਕੇਸ ਕੂਸ ਲਾ ਦਿੰਦੇ ਵੀ ਮੈਨੂੰ ਖਤਰਾ ਹੈਗਾ, ਵੀ ਮੈਂ ਉੱਥੇ ਰਹਿਣਾ ਨਹੀਂ ਹੈ ਆਪਦੇ ਦੇਸ਼ 'ਚ ਨਾ, ਕਿਤੋਂ ਵੀ ਬੰਦਾ ਭਾਵੇਂ ਗਿਆ ਹੋਵੇ। ਇੱਧਰਲੇ ਪਾਸੇ ਫਿਰ ਉਹ ਮੰਨਦੇ ਨਹੀਂ ਇਹ ਗੱਲ, ਉਹ ਕਹਿੰਦੇ ਫਿਰ ਤੂੰ ਵੀ ਕੈਨੇਡਾ ਹੀ ਰਹਿ ਲੈਂਦਾ, ਵੀ ਤੂੰ ਟੱਪ ਕੇ ਆਉਣ ਦੀ ਇੱਧਰ ਕੀ ਜ਼ਰੂਰਤ ਸੀਗੀ। ਤਾਂ ਕਰਕੇ ਬੰਦੇ ਇੱਧਰੋਂ ਜਾਂਦੇ ਵੀ ਨਹੀਂ ਹੈਗੇ ਉੱਧਰ ਨੂੰ। ਅੱਜ ਤਾਂ ਬਾਰਡਰ ਦਿਖਾਉਣ ਲਈ ਮੈਨੂੰ ਗੱਡੀਆਂ ਵੀ ਤਿੰਨ ਹੈ। ਮੈਨੂੰ ਵੀ ਮੈਨੂੰ ਵੀ ਉਹਦੇ ਵਾਲੀ ਐਂ ਲੱਗੇ ਜਿਵੇਂ ਸਿਕਿਉਰਿਟੀ ਮਿਲੀ ਹੁੰਦੀ ਹੈ, ਅੱਗੇ ਪਿੱਛੇ ਗੱਡੀਆਂ ਚੱਲਦੀਆਂ ਆ।
ਇੱਕ ਯੂ ਐਸ ਏ ਵਾਲੀ ਦੇਖੀ,
ਇੱਕ ਯੂ ਐਸ ਏ ਵਾਲੀ ਜਾਂਦੀ ਹੈ ਅੱਗੇ,
ਇੱਕ ਇੰਡੀਆ ਵਾਲੀ, ਇੱਕ ਕੈਨੇਡਾ ਵਾਲੀ।
ਆ ਇੱਕ ਕੈਨੇਡਾ ਵਾਲੀ, ਇੱਕ ਇੰਡੀਆ ਵਾਲੀ। ਆ ਘਰ ਕਹਿੰਦੇ ਪੰਜਾਬ ਵਾਲਿਆਂ ਦੇ ਸਾਰੇ ਏਡੇ ਏਡੇ ਜਿਹੜਾ ਲੰਘਿਆ, ਹਾਂ, ਪੰਜਾਬੀਆਂ ਦੇ ਵੱਡੇ।
ਹਾਂ,
ਆ ਅਮਰੀਕਾ ਵਾਲੇ ਪਾਸੇ ਵੀ ਬਾਈ ਦਾ ਜਿਹੜੇ ਗਾਵਾਂ ਦਾ ਫਾਰਮ ਹੈ, ਕਹਿੰਦਾ ਬਹੁਤ ਵੱਡਾ ਪੰਜਾਬੀ ਦਾ ਆਪਣੇ ਦਾ, ਬਾਰਾਂ ਤੇਰਾਂ ਸੌ ਕਿੱਲਾ ਜ਼ਮੀਨ ਦਾ ਕਹਿੰਦਾ ਇੱਥੇ।
ਇਹ ਕਿੰਨਾ ਬੰਦੇ ਨੂੰ ਨਾ ਪ੍ਰਾਊਡ ਹੁੰਦਾ ਜਦੋਂ ਬਗਾਨੇ ਦੇਸ਼ 'ਚ ਕੋਈ ਇੰਡੀਆ ਦਾ ਉਹ ਕਰਦਾ।
ਹਾਂ, ਵੀ ਬਗਾਨੇ ਦੇਸ਼ ਪੰਜਾਬੀ, ਸਹੀ ਗੱਲ ਹੈ।
ਜਿੰਨੇ ਵੱਡੇ ਆ ਉਨੇ ਇੰਡੀਅਨਾਂ ਦੀ ਆ।
ਜਿੰਨਾ ਵੀ ਇਹ ਰੋਡ ਹੈ ਨਾ, ਇਹਨੂੰ ਕਹਿੰਦੇ ਆ ਜੀ ਜ਼ੀਰੋ ਐਵਨਿਊ, ਮਤਲਬ ਵੀ ਇਹ ਤੋਂ ਅੱਗੇ ਕੁਝ ਨਹੀਂ ਹੈਗਾ। ਜਿਵੇਂ ਸਟਰੀਟ ਹੁੰਦੀ ਹੈ, ਇੱਕ ਨੰਬਰ ਸਟਰੀਟ, ਦੋ ਨੰਬਰ, ਇੱਥੇ ਅੱਗੇ ਜ਼ੀਰੋ ਹੋ ਜਾਂਦਾ। ਤੇ ਕੈਨੇਡਾ ਕਨੀ ਵੀ ਜ਼ੀਰੋ ਹੈ, ਅਮਰੀਕਾ ਕਨੀ ਵੀ ਜ਼ੀਰੋ ਹੈ। ਤੇ ਜਿਹਨੂੰ ਜਾਂ ਤੁਸੀਂ ਕਹਿੰਦੇ ਹੋ ਵੀ ਜ਼ੀਰੋ ਲਾਈਨ ਬੋਲਦੇ ਨੇ ਆਪਣੇ, ਕਹਿੰਦੇ ਵੀ ਜ਼ੀਰੋ ਲਾਈਨ, ਨਾ ਉਹਦਾ ਨਾ ਉਹਦਾ, ਤੇ ਉਹ ਰੋਡ ਹੈ ਇਹ ਸਾਰਾ।
ਲੈ ਵੀ ਥੋੜਾ ਜਿਹਾ ਹੋਰ ਅੱਗੇ ਆ ਕੇ ਰੁਕਿਆ ਤੇ ਬਾਬਿਆਂ ਨੇ ਤਾਂ ਅੱਜ ਆਪਾਂ ਨੂੰ ਸਾਰਾ ਰੋਡ ਦਿਖਾ ਦੇਣਾ। ਇਹ ਪੰਤਾਲੀ ਕਿਲੋਮੀਟਰ ਲੰਬਾ ਰੋਡ ਹੈਗਾ ਤੇ ਜਿੱਥੇ ਜੀ ਕਰਦਾ ਉੱਥੇ ਹੀ ਰੋਕ ਲੈਂਦੇ ਆ। ਤੇ ਹੁਣ ਤੁਹਾਨੂੰ ਆ ਮਾੜਾ ਜਿਹਾ ਇਹਨਾਂ ਦਾ ਦਿਖਾ ਦਾਂ ਮੈਂ ਵੀ ਇਹਨਾਂ ਦੇ ਜੰਤਰ ਕਿਹੜੇ ਆ। ਇਹਨਾਂ ਦੇ ਇਹ ਜੰਤਰ ਲੱਗਿਆ ਹੋਇਆ ਜੀ, ਆ ਉੱਤੇ ਜਿੰਦਾ ਲਾਇਆ ਵੀ ਕੋਈ ਪੱਟ ਪੁੱਟ ਕੇ ਵੀ ਨਾ ਲੈ ਜੇ ਇਹਨੂੰ। ਇਹ ਬੋਲਦਾ ਜੀ, ਇਹ ਜੰਤਰ ਬੋਲਦਾ ਹੈਗਾ ਜਦੋਂ ਤੁਸੀਂ ਅਮਰੀਕਾ ਵੜਦੇ ਆ।
ਅੱਜ ਤਾਂ ਪਤਾ ਲੱਗਦਾ ਮੈਂ ਅਮਰੀਕਾ ਜਾ ਕੇ ਆਈ।
ਵਾਇਰਲੈਸ ਈਅਰ ਕਹੇ ਜਿਵੇਂ ਉਹ ਪੁਲਿਸ ਵਾਲੇ ਉਹ ਕਰਦੇ ਹੁੰਦੇ ਆ ਹਨਾ, ਵਾਇਰਲੈਸ ਜੀ। ਤੇ ਕਿਤੇ ਕਿਤੇ ਖੇਤਾਂ 'ਚ ਆਹ ਬੁਰਜੀ ਲੱਗੀ ਹੈ।
ਆਓ ਵੀ ਆ ਫੱਟੀ ਜੀ ਵੀ ਲੱਗੀ ਆ।
ਜਿਵੇਂ ਹੁਣ ਬਾਬਾ ਜੀ ਇਹਨੂੰ ਤਾਂ ਟੱਪ ਗਿਆ, ਆਪਾਂ ਬੋਲਦਾ ਤਾਂ ਨਹੀਂ ਇਹ?
ਇੱਧਰ ਅਮਰੀਕਾ। ਨਹੀਂ ਨਹੀਂ, ਇੱਥੇ ਇਹਦੇ ਉਹਨਾਂ ਨੂੰ ਪਤਾ ਵਾ।
ਬੋਲੂਗਾ, ਪਰ ਉਹਨਾਂ ਨੇ ਧਿਆਨ ਰੱਖ ਕੇ ਫੇਰ ਆਪਾਂ ਵਾਪਸ ਆਉਣਾ।
ਆ ਅਮਰੀਕਾ ਹੈ, ਤੁਸੀਂ ਹੁਣ ਅਮਰੀਕਾ 'ਚ।
ਅੱਛਾ, ਉਹਨਾਂ ਨੂੰ ਪਤਾ ਲੱਗ ਜਾਣਾ ਹੈਗਾ।
ਹੂੰ ਆ
ਲੈ ਅਮਰੀਕਾ ਚਲੇ ਗਿਆ ਤੂੰ ਹੁਣ ਵੈਸੇ।
ਹਾਂ, ਮੈਂ ਮੈਂ ਇੱਕ ਤਰੀਕੇ ਨਾਲ ਅਮਰੀਕਾ 'ਚ ਹਾਂ, ਯੂਨਾਈਟਿਡ ਸਟੇਟਸ ਹੈ ਨਾ।
ਆ ਤੁਸੀਂ ਆ ਤੁਸੀਂ ਪਰਿਕਰਮਾ ਕਰ ਲਓ। ਆ ਕੈਨੇਡਾ।
ਕਿੱਡੀ ਚੜਾਈ ਹੈ ਨਾ ਅਮਰੀਕਾ।
ਬਾਹਲੀ ਚੜਾਈ ਹੈ ਯਾਰ।
ਹੂੰ
ਸਰਪੰਚ ਦੇ ਸ਼ਬਦ ਲੱਗਦਾ।
ਹਾਂ ਬਸ।
ਇੱਧਰ ਵੀ ਇੱਧਰ ਹੀ ਆ।
ਆਹ ਦੇਖੋ ਜੀ, ਇੱਥੇ ਆਪਾਂ ਬਿਲਕੁਲ ਨੇੜੇ ਆ ਗਏ ਬਾਰਡਰ ਦੇ ਤੇ ਇੱਥੇ ਤਾਂ ਆ ਘਰ ਹੈ ਸਾਹਮਣੇ, ਅਮਰੀਕਾ ਦੇ ਘਰ ਆ ਜਿੰਨੇ ਤੁਸੀਂ ਦੇਖ ਰਹੇ ਆ। ਇਹ ਜ਼ੀਰੋ ਐਵਨਿਊ ਦਾ ਮੈਨੂੰ ਲੱਗਦਾ ਸਭ ਤੋਂ ਨੇੜੇ ਵਾਲਾ ਪਾਸਾ ਹੋਊਗਾ। ਤੇ ਆਹ ਪਾਰਕ ਹੈ ਕਿਸੇ ਦਾ, ਸਾਹਮਣੇ ਉਹ ਲੋਕ ਖੜੇ ਦਿਖੀ ਜਾਂਦੇ ਆ, ਕੁੱਤਾ ਭੌਂਕੀ ਜਾਂਦਾ। ਇੱਥੇ ਤੱਕ ਲੋਕ ਆਪਦੇ ਚਾਹ ਕੌਫੀ ਸਵੇਰੇ ਸ਼ਾਇਦ ਬ੍ਰੇਕਫਾਸਟ ਕਰਦੇ ਹੋਣਗੇ। ਤੇ ਇਹ ਸਾਰਾ ਏਰੀਆ ਇਧਰੋਂ ਤੁਹਾਨੂੰ ਥੋੜਾ ਜਿਹਾ ਵਧੀਆ ਸਮਝ ਆ ਜਾਊਗਾ। ਇਧਰਲੇ ਪਾਸਿਓਂ ਦਿਖਾਵਾਂ ਮੈਂ। ਆਹ ਦੇਖੋ ਅਮਰੀਕਾ ਦਾ ਝੰਡਾ ਝੂਲੀ ਜਾਂਦਾ। ਇੱਥੇ ਇੱਥੇ ਨਾ ਪੈਟਰੋਲਿੰਗ ਵਾਲੇ ਵੀ ਆਉਂਦੇ ਹੋਣਗੇ, ਜਿਹੜੇ ਇੱਥੇ ਵੀ ਵੈਸੇ ਤਾਂ ਆਉਂਦੇ ਹੀ ਹੋਣਗੇ ਜਿਹੜੇ ਪੁਲਿਸ ਵਾਲੇ ਆ। ਤੇ ਘਰ ਵੀ ਸੇਲ ਤੇ ਲਾ ਰੱਖਿਆ ਤੇ ਇਹਨਾਂ ਨੇ। ਸਭ ਤੋਂ ਨੇੜੇ ਦੇਖ ਰਿਹਾ ਮੈਨੂੰ ਲੱਗਦਾ ਮੈਂ ਬਾਰਡਰ ਤੇ, ਜਿਹੜਾ ਇੰਨੀ ਨੇੜੇ ਘਰ ਹੈ ਹੁਣ। ਆਹ ਆਹ ਪਾਸਾ ਤਾਂ ਇੰਨਾ ਨੇੜੇ ਆ ਵੀ ਤੁਸੀਂ ਲਾਓ ਜੇ ਬੰਦੇ ਨੇ ਚਾਹ ਪਾਣੀ ਪੀਣਾ, ਬ੍ਰੇਕਫਾਸਟ ਕਰਕੇ ਜਾਣਾ ਹੈਗਾ ਜਾਂ ਥੋੜਾ ਟਾਈਮ ਪਿਕਨਿਕ ਟਾਈਮ ਨਾਲ ਮਨਾਉਣਾ ਹੈ ਨਾ ਫੈਮਿਲੀ ਦੇ ਯੂ ਐਸ ਏ ਵਾਲੇ ਪਾਸਿਓਂ, ਤੇ ਮੈਨੂੰ ਲੱਗਦਾ ਪਾਰਕ 'ਚ ਬੈਠਣ 'ਚ ਸ਼ਾਇਦ ਕੋਈ ਆਬਜੈਕਸ਼ਨ ਨਹੀਂ ਹੋਊਗੀ ਕਿਸੇ ਨੂੰ, ਕਿਉਂਕਿ ਨਾ ਤਾਂ ਇੱਥੇ ਕੋਈ ਬਾਰਡਰ ਕ੍ਰਾਸ ਹੋ ਰਿਹਾ, ਨਾ ਹੀ ਇੱਥੇ ਤੁਹਾਨੂੰ ਦੱਸਿਆ ਉਹ ਉਹਨਾਂ ਨੇ ਆਪਣੇ ਜਿਹੜੇ ਜੰਤਰ ਵਗੈਰਾ ਪਹਿਲਾਂ ਲਾਏ ਸੀ ਹੋਰ ਸਾਰੇ ਕਿਤੇ ਦਿਖਾਇਆ, ਨਾ ਇੱਥੇ ਉਹ ਲਾਏ ਹੋਏ ਆ ਹਨਾ। ਤੇ ਇੱਥੇ ਆਰਾਮ ਨਾਲ ਬੈਠਿਆ ਜਾ ਸਕਦਾ ਜੇ ਕਿਸੇ ਪੰਜਾਬੀ ਦਾ ਇਹ ਘਰ ਲਿਆ ਹੋਇਆ ਹੋਵੇ। ਵੈਸੇ ਗੋਰਿਆਂ ਦੇ, ਕਿਉਂਕਿ ਸਾਨੂੰ ਤੁਰਦੇ ਫਿਰਦੇ ਦੇਖ ਰਹੇ ਸੀ, ਸਾਰੇ ਗੋਰੇ ਆ ਇੱਥੇ। ਸਾਰੇ ਰਸਤੇ ਤੇ ਨਾ ਇਹਦੇ ਕਿਤੇ ਜੰਗਲ ਆ ਜਾਂਦਾ ਹੈਗਾ ਤੇ ਕਿਤੇ ਘਰ ਆ ਜਾਂਦੇ ਆ, ਕਿਤੇ ਖੇਤ ਆ ਜਾਂਦੇ ਆ। ਵੈਸੇ ਬਹੁਤ ਹੁੰਦਾ ਇੰਨਾ ਲੰਬਾ ਏਰੀਆ, ਪੰਤਾਲੀ ਕਿਲੋਮੀਟਰ। ਤੁਸੀਂ ਆਪੋ ਆਪਣੇ ਸ਼ਹਿਰ ਤੋਂ ਲਾ ਸਕਦੇ ਆ ਪੰਤਾਲੀ ਕਿਲੋਮੀਟਰ ਕਿੰਨਾ ਹੁੰਦਾ, ਤੇ ਉਹਦੇ ਚ ਬਸ ਇਹ ਐਂ ਏਰੀਆ ਬਦਲਦਾ ਰਹਿੰਦਾ। ਦੇਖੋ ਆਹ ਪਈਆਂ ਉਹ ਚਾਹ ਪਾਣੀ ਪੀਣ ਦੀ ਜਿਹੜੀ ਮੈਂ ਗੱਲ ਕਰਦਾ ਸੀ ਨਾ, ਆਰਾਮ ਨਾਲ ਇੱਥੇ ਬਹਿ ਜਾਓ ਜਾ ਕੇ।
ਇੱਥੋਂ ਮੁੜਨਾ ਆਪਾਂ ਹੁਣ, ਮਗਰੇ ਸਿੱਧਾ ਹੀ ਜਾਣਾ।
ਹੂੰ, ਇਹ ਜਮਾ ਬਾਰਡਰ ਹੈ। ਜਾਣ ਦੋ, ਮੈਂ ਤਾਂ ਕਹਿੰਦਾ ਬਾਈ ਗੇਅਰ ਪਾ ਦੋ, ਗਹੀਂ ਜਾਣ ਦੋ। ਹੁਣ ਇਹ ਪਹੁੰਚ ਗਏ ਜੀ ਜਮਾ ਓਰੀਜਨਲ ਬਾਰਡਰ ਤੇ, ਜਿਹੜਾ ਇੱਕ ਨੰਬਰ 'ਚ ਹੁੰਦਾ। ਤੇ ਇੱਥੋਂ ਹੁਣ ਬਾਬਾ ਜੀ ਹੁਣੇ ਲੈਣ ਲੱਗਿਆ ਇਜਾਜ਼ਤ। ਚੰਗਾ ਜੀ, ਮਿਹਰਬਾਨੀ ਤੁਹਾਡੀ। ਅਮਰੀਕਾ ਆਵਾਂਗੇ ਫਿਰ ਅਗਲੇ ਆਉਂਦੇ ਸਾਲ, ਅਮਰੀਕਾ ਮਾਰਾਂਗੇ ਗੇੜਾ ਤੇ ਫਿਰ ਇਕੱਠੇ ਘੁੰਮਾਂਗੇ ਫਿਰਾਂਗੇ। ਇਹ ਬਾਬਾ ਜੀ ਕੈਨੇਡਾ ਜੀ ਰਹਿਣਗੇ ਸਾਡੇ, ਤੇ ਇਹਨਾਂ ਤੋਂ ਵੀ ਲਈ ਅਲਵਿਦਾ ਕਿਉਂਕਿ ਅਸੀਂ ਸਰੀ ਨੂੰ ਜਾਣਾ ਹੁਣ। ਹਰੇਕ ਬੰਦੇ ਦੀ ਮੰਜ਼ਿਲ ਆਪੋ ਆਪਣੀ। ਹਾਂਜੀ, ਚਲੋ ਸ਼ੁਕਰੀਆ ਤੁਹਾਡਾ ਬਹੁਤ ਬਹੁਤ ਹੈ ਤੇ ਮਿਹਰਬਾਨੀ।
Thank you. ਇਹ ਇਧਰੋਂ ਬਾਰਡਰ ਤੋਂ ਅਸੀਂ ਲੰਘ ਜਾਣਾ। ਉਹ ਸਾਹਮਣੇ ਡੇਅਰੀ ਜਿੱਥੇ ਦੁੱਧ ਘਿਓ ਲਿਆਉਂਦੇ ਆ।
ਅੱਛਾ ਅੱਛਾ
ਹਾਂਜੀ, ਕੈਨੇਡਾ ਵਾਲੇ।
ਤੇ
ਅੱਛਾ, ਉਹ ਆ ਗਿਆ ਜੀ। ਮੈਂ ਤੁਹਾਨੂੰ ਪੜ੍ਹਾ ਵੀ ਦੇਵਾਂ, ਤੁਹਾਨੂੰ ਪਤਾ ਲੱਗ ਜਾਊਗਾ ਇੱਥੋਂ।
ਆਪਣੇ ਰਾਈਟ ਸਾਈਡ ਤੇ ਯੂ ਐਸ ਏ ਦੀ ਐਂਟਰੀ ਹੈ।
ਉਹ ਦੇਖੋ ਯੂ ਐਸ ਬਾਰਡਰ, ਉਹ ਗੱਡੀਆਂ ਜਾਈ ਜਾਂਦੀਆਂ ਨਾ ਸਾਰੀਆਂ, ਹੁਣ ਯੂ ਐਸ ਏ ਨੂੰ ਜਾਈ ਜਾਂਦੀਆਂ। ਆਹ ਬਾਰਡਰ ਤੋਂ ਲੰਘਣਾ ਬਾਬਾ ਜੀ ਹੁਣਿਆਂ ਨੇ।
ਇੱਥੇ ਦੋ ਲਾਈਨਾਂ ਨੇ, ਇੱਕ ਨੈਕਸਸ ਲਾਈਨ ਆ, ਨੈਕਸਸ ਲਾਈਨ ਕਾਰਡ
ਹਾਂਜੀ, ਹੈਗੇ।
ਅੱਛਾ ਤੁਹਾਨੂੰ, ਅੱਛਾ ਤੁਹਾਡੇ ਨੈਕਸਸ ਕਾਰਡ ਬਣੇ ਹੋਏ ਆ।
ਬਣਿਆ ਹੁੰਦਾ।
ਅੱਛਾ, ਇਹ ਕਾਰਡ ਹੈਗਾ ਇਹ ਮਤਲਬ, ਅੱਛਾ ਇਹ ਲਾਈਨ 'ਚ ਨਹੀਂ ਲੱਗਣਾ, ਐਕਸਪ੍ਰੈਸ ਐਂਟਰੀ ਹੈ।
ਅਸੀਂ ਲਾਈਨ ਤੇ ਨਹੀਂ ਲੱਗਣਾ। ਹਾਂਜੀ ਹਾਂਜੀ
ਇਹ ਨੈਸ਼ਨਲ ਇੰਟਰਨੈਸ਼ਨਲ ਪੱਧਰ ਤੇ ਜਿੱਦਾਂ ਏਅਰਪੋਰਟਾਂ ਦੇ ਵੀ
ਆਹ ਜਿਹੜੀ ਲਾਈਨ ਲੱਗੀ ਹੈ
ਆ ਮੈਨੂੰ ਪਤਾ ਇਹ ਕੈਨੇਡਾ ਵਾਲਿਆਂ ਦੇ ਵੀ ਬਣ ਜਾਂਦੇ, ਜਿਹੜੇ ਸਿਟੀਜ਼ਨ ਆ ਬੰਦੇ ਹਨਾ, ਉਹਨਾਂ ਦੇ ਬਣ ਜਾਂਦੇ ਆ। ਹਾਂ, ਏਅਰਪੋਰਟ ਤੇ ਵੀ ਇਦਾਂ ਹੀ
ਏਅਰਪੋਰਟਾਂ ਤੇ ਵੀ ਇੱਦਾਂ ਹੀ ਹੁੰਦਾ।
ਏਅਰਪੋਰਟ ਤੇ ਵੀ ਸਪੈਸ਼ਲ ਲਾਈਨ ਆ।
ਜਿਹਦੇ ਕੋਲੇ ਨੈਕਸਸ ਆ,
ਜਿਹਦੇ ਕੋਲੇ ਇਹ ਕਾਰਡ ਆ ਉਹ ਡਾਇਰੈਕਟਲੀ ਲੰਘ ਸਕਦਾ। ਠੀਕ ਆ।
ਸਿਕਿਉਰਿਟੀ ਸਿੱਧੀ ਹੁੰਦੀ।
ਹੂੰ, ਬਾਬਾ ਜੀ ਕਹਿੰਦੇ ਤੁਸੀਂ ਮੂਹਰਲੇ ਸਾਲ ਆਇਓ ਕਿ ਨਹੀਂ, ਇੱਜ਼ਤ ਨਾਲ ਲੈ ਕੇ ਜਾਵਾਂਗੇ ਤੁਹਾਨੂੰ, ਸਨਮਾਨ ਮਾਨ ਸਨਮਾਨ ਦੇ ਕੇ। ਤੇ ਉਹ ਸੋ ਇਹ ਸੀ ਜੀ ਆਪਣਾ ਐਬਸਫੋਰਡ ਦਾ ਵਲੌਗ। ਤੇ ਬਾਕੀ ਅਮਰੀਕਾ ਵਾਲੇ ਸੱਜਣ ਮਿੱਤਰ ਮਿਲਣ ਆ ਗਏ ਵੀ, ਤੇ ਸਾਨੂੰ ਵੀ ਐਂ ਲੱਗਿਆ ਵੀ ਅਮਰੀਕਾ ਤੋਂ ਕੋਈ ਆਇਆ ਅਸੀਂ, ਕਿਉਂਕਿ ਬੋਲਿਆ ਸੀ ਨਾ ਇੱਕ ਦਿਨ ਵੀ ਚਾਹ ਦੇ ਡੋਲੂ ਭਰ ਭਰ ਲਿਆਇਓ ਹੈ। ਤੇ ਬਾਕੀ ਆਇਆ ਬਈ ਕੈਨੇਡਾ ਵੀ ਵੱਡਾ ਬਹੁਤ ਹੈਗਾ, ਤੇ ਗੇੜਾ ਸਾਨੂੰ ਇੱਕ ਹੋਰ ਮਾਰਨਾ ਪਊ। ਅਗਲੇ ਸਾਲ ਅਸੀਂ ਕੈਨੇਡਾ ਵੀ ਆਉਣਾ ਹੀ ਹੈ, ਤੇ ਉਦੋਂ ਨਾਲ ਹੀ ਉਦੋਂ ਫਿਰ ਅਮਰੀਕਾ ਦਾ ਰੱਖਾਂਗੇ, ਉਦੋਂ ਦੋਨੇ ਦੇਸ਼ਾਂ ਦਾ ਰੱਖਾਂਗੇ, ਤੇ ਟਾਈਮ ਥੋੜਾ ਜਿਹਾ ਲੰਬਾ ਦੋ ਤਿੰਨ ਮਹੀਨਿਆਂ ਦਾ ਲੈ ਕੇ ਆਵਾਂਗੇ। ਤੇ ਇਹ ਸੀ ਐਬਸਫੋਰਡ ਜਿਹੜਾ ਤੁਹਾਨੂੰ ਘੁਮਾਉਣਾ ਸੀ ਅੱਜ। ਸਾਰੇ ਇਹਨਾਂ ਦਾ ਸੱਜਣਾ ਮਿੱਤਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਅੱਜ ਦੇ ਵਲੌਗ 'ਚ। ਤੇ ਬਾਕੀ ਆਪ ਮੇਰੇ ਭੈਣ ਹੋਣਾ ਦਾ, ਪਿੰਡ ਵਾਲਿਆਂ ਦਾ, ਇਹਨਾਂ ਦਾ ਧੰਨਵਾਦ, ਇਹਨਾਂ ਨੇ ਸਰੀ ਤੋਂ ਸਾਨੂੰ ਇੱਥੇ ਤੱਕ ਘੁਮਾਉਣ ਲੈ ਕੇ ਆਏ। ਤੇ ਤੁਸੀਂ ਜੁੜੇ ਰਹੇ ਹੋ ਆਪਣੇ ਸਫ਼ਰ ਨਾਲ ਕੈਨੇਡਾ ਤੋਂ, ਤੇ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ। ਫਤਿਹ ਬੁਲਾ ਦਿਓ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਚੰਗਾ ਜੀ, ਰੱਬ ਰਾਖਾ।
ਰੱਬ ਰਾਖਾ।